ਮਨੁੱਖ ਬਹੁਤ ਨਾਸ਼ੁਕਰ ਹੈ। ਉਹ ਹਮੇਸ਼ਾ ਉਹੀ ਚਾਹੁੰਦਾ ਹੈ ਜੋ ਉਸ ਦੇ ਕੋਲ ਨਹੀਂ ਹੈ ਅਤੇ ਜੋ ਉਸ ਨੂੰ ਮਿਲਦਾ ਹੈ ਉਸ ਦਾ ਧੰਨਵਾਦ ਨਹੀਂ ਕਰਦਾ। ਇਹ ਮਨੁੱਖ ਦੀ ਕੁਦਰਤੀ ਆਦਤ ਹੈ। ਉਹ ਹਮੇਸ਼ਾ ਵਧੀਆ ਤੋਂ ਵਧੀਆ ਚਾਹੁੰਦਾ ਹੈ, ਪਰ ਪਰਮਾਤਮਾ ਹਮੇਸ਼ਾ ਤੁਹਾਨੂੰ ਉਹੀ ਦਿੰਦਾ ਹੈ ਜੋ ਤੁਹਾਡੇ ਲਈ ਚੰਗਾ ਹੁੰਦਾ ਹੈ। ਬੱਚਾ ਅੱਗ ਵਿੱਚ ਡਿੱਗਣ ਲਈ ਭਾਵੇਂ ਕਿੰਨੀ ਵੀ ਜਿੱਦ ਕਰੇ, ਉਹ ਬਲਦੀ ਅੱਗ ਦੇ ਨੇੜੇ ਜਾਂਦਾ ਹੈ, ਪਰ ਉਸ ਦੀ ਮਾਂ ਉਸ ਦੀ ਜਿੱਦ ਪੂਰੀ ਨਹੀਂ ਕਰਦੀ, ਉਸ ਨੂੰ ਰੋਕਦੀ ਹੈ, ਉਸ ਨੂੰ ਝਿੜਕਦੀ ਹੈ। ਇਸੇ ਤਰ੍ਹਾਂ ਰੱਬ ਵੀ ਮਨੁੱਖ ਨੂੰ ਬਚਾਉਂਦਾ ਹੈ, ਉਸ ਨੂੰ ਉਹ ਨਹੀਂ ਦਿੰਦਾ ਜੋ ਉਸ ਦੀ ਜਿੱਦ ਹੈ, ਉਸ ਲਈ ਨੁਕਸਾਨਦੇਹ ਹੈ। ਪਰ ਇਨਸਾਨ ਫਿਰ ਵੀ ਇਨਸਾਨ ਹੈ, ਉਹ ਕਦੇ ਵੀ ਖੁਸ਼ ਨਹੀਂ ਹੁੰਦਾ। ਮੈਂ ਤੁਹਾਨੂੰ ਅਜਿਹੀ ਇੱਕ ਕਹਾਣੀ ਦੱਸਣ ਜਾ ਰਿਹਾ ਹਾਂ। ਇਹ ਮੇਰੇ ਭਗਵਾਨ ਨਾਲ ਨਾਸ਼ੁਕਰੀ ਦੀ ਕਹਾਣੀ ਹੈ, ਜਿਸ ਦੀ ਸਜ਼ਾ ਮੈਂ ਅੱਜ ਭੁਗਤ ਰਿਹਾ ਹਾਂ। ਡਰ ਮੈਨੂੰ ਇੱਕ ਪਲ ਵੀ ਸ਼ਾਂਤੀ ਨਾਲ ਜੀਣ ਨਹੀਂ ਦਿੰਦਾ। ਮੈਂ ਕਦੇ ਵੀ ਖੁੱਲ੍ਹ ਕੇ ਸਾਹ ਨਹੀਂ ਲੈ ਸਕਦਾ ਸੀ। ਮੈਂ ਬਹੁਤ ਛੋਟਾ ਸੀ ਜਦੋਂ ਮੇਰੇ ਪਿਤਾ ਦਾ ਦੇਹਾਂਤ ਹੋ ਗਿਆ। ਮੈਂ ਚਾਰ ਭੈਣਾਂ ਦਾ ਇਕਲੌਤਾ ਭਰਾ ਸੀ। ਮੇਰੀ ਮਾਂ ਇੱਕ ਸਧਾਰਨ ਅਤੇ ਘਰੇਲੂ ਔਰਤ ਸੀ, ਬਾਹਰੀ ਦੁਨੀਆ ਤੋਂ ਪੂਰੀ ਤਰ੍ਹਾਂ ਅਣਜਾਣ ਸੀ। ਪਿਤਾ ਦੀ ਮੌਤ ਤੋਂ ਬਾਅਦ ਮਾਂ ਦਾ ਧਿਆਨ ਮੇਰੇ ਤੇ ਸੀ। ਹੁਣ ਮਾਂ ਦੀਆਂ ਸਾਰੀਆਂ ਆਸਾਂ ਮੇਰੇ ਤੇ ਹੀ ਟਿਕੀਆਂ ਹੋਈਆਂ ਸਨ। ਮੈਂ ਆਪਣੀ ਪੜ੍ਹਾਈ ਛੱਡਣ ਲਈ ਮਜਬੂਰ ਸੀ, ਕਿਉਂਕਿ ਹੁਣ ਮੈਂ ਆਪਣੀਆਂ ਭੈਣਾਂ ਅਤੇ ਮਾਂ ਦੀਆਂ ਜ਼ਰੂਰਤਾਂ ਦਾ ਧਿਆਨ ਰੱਖਣਾ ਸੀ। ਮੈਂ ਛੋਟੀ ਉਮਰ ਵਿੱਚ ਕੰਮ ਕਰਨਾ ਸ਼ੁਰੂ ਕਰ ਦਿੱਤਾ। ਉਹ ਸਮਾਂ ਬਹੁਤ ਔਖਾ ਸੀ, ਪਰ ਜੋ ਜ਼ਖਮ ਛੋਟੀ ਉਮਰ ਵਿੱਚ ਲੱਗ ਜਾਂਦੇ ਹਨ, ਉਹਨਾਂ ਦਾ ਨਿਸ਼ਾਨ ਸਾਰੀ ਉਮਰ ਨਾਲ ਰਹਿੰਦਾ ਹੈ। ਮੇਰੇ ਦਿਲ ਵਿੱਚ ਬੇਲੋੜੀ ਨਫ਼ਰਤ ਵਧਣ ਲੱਗੀ। ਮੈਂ ਹਮੇਸ਼ਾ ਉਸ ਚੀਜ਼ ਨੂੰ ਨਫ਼ਰਤ ਕਰਦਾ ਹਾਂ ਜੋ ਮੇਰੇ ਕੋਲ ਸੀ ਅਤੇ ਹਮੇਸ਼ਾ ਉਹ ਲੱਭਦਾ ਹਾਂ ਜੋ ਮੇਰੇ ਕੋਲ ਨਹੀਂ ਸੀ। ਬਚਪਨ ਵਿੱਚ ਜਦੋਂ ਵੀ ਮੈਂ ਬੱਚਿਆਂ ਨੂੰ ਸਕੂਲ ਜਾਂਦੇ ਦੇਖਦਾ ਤਾਂ ਮੈਂ ਸ਼ਿਕਾਇਤ ਕਰਦਾ ਕਿ ਅੱਜ ਉਸਨੇ ਮੇਰੇ ਪਿਤਾ ਨੂੰ ਮੇਰੇ ਕੋਲੋਂ ਨਹੀਂ ਖੋਹਿਆ ਹੁੰਦਾ ਤਾਂ ਅੱਜ ਮੈਂ ਵੀ ਆਪਣਾ ਸ਼ੌਂਕ ਪੂਰਾ ਕਰ ਲੈਂਦਾ। ਸਮੇਂ ਦਾ ਕੰਮ ਹੈ ਗੁਜ਼ਰਨਾ, ਉਹ ਗੁਜ਼ਰ ਹੀ ਜਾਂਦਾ ਹੈ। ਮੈਂ ਆਪਣੀਆਂ ਚਾਰ ਭੈਣਾਂ ਦੇ ਵਿਆਹ ਕਰਵਾ ਦਿੱਤੇ, ਪਰ ਮੈਂ ਆਪਣਾ ਵਿਆਹ ਨਹੀਂ ਕਰ ਸਕਿਆ। ਮੈਂ 32 ਸਾਲ ਦਾ ਹੋ ਗਿਆ ਸੀ ਤਾਂ ਮਾਂ ਨੇ ਕਹਿਣਾ ਸ਼ੁਰੂ ਕਰ ਦਿੱਤਾ ਕਿ ਤੂੰ ਵੀ ਹੁਣ ਵਿਆਹ ਕਰਵਾ ਲੈ ਤਾਂ ਜੋ ਘਰ ਦੀ ਦੇਖਭਾਲ ਕਰਨ ਵਾਲੀ ਆ ਜਾਵੇ। ਮੈਂ ਹੁਣ ਕੰਮ ਨਹੀਂ ਕਰ ਸਕਦੀ। ਮੈਨੂੰ ਹਮੇਸ਼ਾ ਮੇਰੀ ਮਾਂ ਤੋਂ ਸ਼ਿਕਾਇਤ ਰਹਿੰਦੀ ਸੀ ਕਿ ਮਾਂ ਨੂੰ ਮੇਰੀ ਲੋੜ ਸਿਰਫ ਆਪਣੀਆਂ ਲੋੜਾਂ ਪੂਰੀਆਂ ਕਰਨ ਲਈ ਹੀ ਯਾਦ ਸੀ। ਉਹ ਕਦੇ ਪਰਵਾਹ ਨਹੀਂ ਕਰਦੀ ਸੀ ਕਿ ਮੈਂ ਕੀ ਚਾਹੁੰਦਾ ਹਾਂ। ਹਮੇਸ਼ਾ ਆਪਣੇ ਫੈਸਲੇ ਮੇਰੇ ਤੇ ਹੀ ਥੋਪਦੀ ਰਹਿੰਦੀ ਸੀ। ਹੁਣ ਮਾਂ ਨੇ ਮੇਰਾ ਰਿਸ਼ਤਾ ਲੱਭਣਾ ਸ਼ੁਰੂ ਕਰ ਦਿੱਤਾ। ਮੈਂ ਸੋਹਣਾ ਤਾਂ ਸੀ, ਪਰ ਗਰੀਬੀ ਤੇ ਲਾਚਾਰੀ ਨੇ ਮੇਰੀ ਖੂਬਸੂਰਤੀ ਮੇਰੇ ਤੋਂ ਖੋਹ ਲਈ ਸੀ। ਹੁਣ ਮਾਂ ਮੇਰੇ ਲਈ ਰਿਸ਼ਤਾ ਲੱਭ ਰਹੀ ਸੀ, ਪਰ ਕਦੇ ਕੋਈ ਮੈਨੂੰ ਪਸੰਦ ਨਹੀਂ ਕਰਦਾ ਸੀ। ਸਮਾਂ ਬੀਤਣ ਤੋਂ ਬਾਅਦ ਮਾਂ ਨੂੰ ਇੱਕ ਕੁੜੀ ਪਸੰਦ ਆਈ। ਕੁੜੀ ਬਹੁਤ ਸੋਹਣੀ ਸੀ, ਪਰ ਪੜ੍ਹੀ ਲਿਖੀ ਸੀ ਅਤੇ ਦੇਖਣ ਵਿੱਚ ਵੀ ਚੰਗੀ ਸੀ। ਇਸ ਤੋਂ ਇਲਾਵਾ ਉਹ ਕੰਮ ਕਰਦੀ ਸੀ। ਮੈਨੂੰ ਸਮਝ ਨਹੀਂ ਆ ਰਹੀ ਸੀ ਕਿ ਉਹ ਕਿਹੜੀਆਂ ਮਜਬੂਰੀਆਂ ਸਨ ਜਿਨ੍ਹਾਂ ਕਰਕੇ ਉਹਨਾਂ ਨੇ ਆਪਣੀ ਧੀ ਦਾ ਵਿਆਹ ਮੇਰੇ ਜਿਹੇ ਗਰੀਬ ਮੁੰਡੇ ਨਾਲ ਕਰ ਦਿੱਤਾ। ਪਰ ਮੇਰੀ ਉਸ ਕੁੜੀ ਵਿੱਚ ਕੋਈ ਦਿਲਚਸਪੀ ਨਹੀਂ ਸੀ। ਵਿਆਹ ਦੀਆਂ ਤਿਆਰੀਆਂ ਜ਼ੋਰਾਂ ਸ਼ੋਰਾਂ ਨਾਲ ਚੱਲ ਰਹੀਆਂ ਸਨ ਤੇ ਉਹ ਦਿਨ ਵੀ ਆ ਗਿਆ ਜਦੋਂ ਮੇਰਾ ਵਿਆਹ ਹੋਣਾ ਸੀ। ਪਰ ਹਮੇਸ਼ਾ ਵਾਂਗ ਮੇਰਾ ਵਿਆਹ ਵੀ ਮੇਰੀ ਨਾਪਸੰਦ ਦੀ ਕੁੜੀ ਨਾਲ ਹੀ ਤੈਅ ਹੋ ਗਿਆ। ਮੈਂ ਸੋਚਿਆ ਸੀ ਕਿ ਮੈਂ ਕਦੇ ਵੀ ਉਸ ਨੂੰ ਖੁਸ਼ ਨਹੀਂ ਰੱਖਾਂਗਾ ਅਤੇ ਫਿਰ ਅਜਿਹਾ ਹੋਇਆ। ਮੇਰਾ ਉਸ ਨਾਲ ਹਮੇਸ਼ਾ ਬੁਰਾ ਰਵੱਈਆ ਰਿਹਾ। ਮੈਂ ਹਮੇਸ਼ਾ ਉਸ ਨੂੰ ਤਾਨੇ ਮਾਰਦਾ, ਭਾਵੇਂ ਉਹ ਮੇਰੇ ਨਾਲੋਂ ਵੱਧ ਕਮਾ ਲੈਂਦੀ ਸੀ, ਪਰ ਇੱਕ ਔਰਤ ਹੋਣ ਦੇ ਨਾਤੇ ਉਹ ਕਮਜ਼ੋਰ ਅਤੇ ਮੇਰੇ ਰਹਿਮ ਤੇ ਸੀ। ਇਹ ਮੇਰੀ ਸੋਚ ਸੀ ਤੇ ਮੈਂ ਇਸ ਦਾ ਨਜਾਇਜ਼ ਫਾਇਦਾ ਉਠਾਉਂਦਾ ਸੀ। ਉਸ ਉੱਤੇ ਜ਼ੁਲਮ ਕਰਦਾ, ਉਸ ਨੂੰ ਤਾਨੇ ਮਾਰਦਾ ਸੀ। ਇੱਕ ਗਲਤੀ ਮੇਰੇ ਤੋਂ ਇਹ ਹੋ ਗਈ ਸੀ ਕਿ ਮੈਂ ਆਪਣੀ ਸਾਰੀ ਜ਼ਮੀਨ ਜਾਇਦਾਦ ਆਪਣੀ ਪਤਨੀ ਦੇ ਨਾਮ ਕਰ ਦਿੱਤੀ ਸੀ। ਇਹ ਮੈਂ ਆਪਣੀ ਮਾਂ ਦੇ ਕਹਿਣ ਤੇ ਕੀਤਾ ਸੀ, ਕਿਉਂਕਿ ਕੁੜੀ ਵਾਲਿਆਂ ਦੀ ਜਿੱਦ ਸੀ ਕਿ ਉਹ ਆਪਣੀ ਕਮਾਊ ਕੁੜੀ ਦਾ ਵਿਆਹ ਫਿਰ ਹੀ ਕਰਨਗੇ ਜੇ ਮੈਂ ਆਪਣੀ ਸਾਰੀ ਜ਼ਮੀਨ ਜਾਇਦਾਦ ਉਹਨਾਂ ਦੀ ਕੁੜੀ ਦੇ ਨਾਂ ਕਰਾਂਗਾ। ਪਰ ਉਹ ਕਹਿੰਦੇ ਹਨ ਕਿ ਜਦੋਂ ਕੋਈ ਚੀਜ਼ ਹੱਥੋਂ ਨਿਕਲ ਜਾਂਦੀ ਹੈ ਤਾਂ ਹੀ ਉਸ ਦੀ ਅਹਿਮੀਅਤ ਪਤਾ ਲੱਗਦੀ ਹੈ। ਸਮਾਂ ਬੀਤਦਾ ਗਿਆ ਅਤੇ ਮੇਰੀ ਪਤਨੀ ਮੇਰੇ ਤੋਂ ਦੂਰ ਹੁੰਦੀ ਗਈ, ਪਰ ਮੈਨੂੰ ਬਿਲਕੁਲ ਵੀ ਪਰਵਾਹ ਨਹੀਂ ਸੀ। ਮੇਰੇ 4 ਬੱਚੇ ਸਨ। ਮੇਰੇ ਸਹੁਰੇ ਮੇਰੇ ਘਰ ਬਹੁਤ ਘੱਟ ਆਉਂਦੇ ਸਨ। ਮੇਰੀ ਸਾਲੀ, ਜਿਸ ਦੀ ਉਮਰ 25 ਕੁ ਸਾਲ ਦੇ ਕਰੀਬ ਸੀ, ਉਹ ਆਪਣੀ ਇੱਕ ਦੋਸਤ ਦੇ ਵਿਆਹ ਵਿੱਚ ਜਾਣ ਲਈ ਰਾਜ਼ੀ ਹੋ ਗਈ ਸੀ। ਉਸ ਦੀ ਦੋਸਤ ਸਾਡੇ ਸ਼ਹਿਰ ਵਿੱਚ ਰਹਿੰਦੀ ਸੀ, ਇਸ ਲਈ ਉਹ ਆਪਣੀ ਭੈਣ ਨੂੰ ਮਿਲਣ ਆਈ ਸੀ। ਜਦੋਂ ਮੇਰਾ ਵਿਆਹ ਹੋਇਆ ਸੀ, ਉਸ ਸਮੇਂ ਉਹ ਸਿਰਫ 11-12 ਸਾਲ ਦੀ ਸੀ। ਮੇਰੇ ਲਈ ਉਹ ਉਸੇ ਸਮੇਂ ਇੱਕ ਬੱਚੀ ਸੀ, ਪਰ ਹੁਣ ਉਹ ਇੱਕ ਸੁੰਦਰ ਮੁਟਿਆਰ ਸੀ। ਮੇਰੀ ਸਾਲੀ ਨੂੰ ਦੇਖ ਕੇ ਮੇਰੇ ਦਿਲ ਵਿੱਚ ਇੱਛਾ ਪੈਦਾ ਹੋਈ ਕਿ ਕਾਸ਼ ਉਹ ਮੇਰੀ ਪਤਨੀ ਹੁੰਦੀ। ਹੁਣ ਮੈਂ ਆਪਣੀ ਸਾਲੀ ਦੀ ਯਾਦ ਵਿੱਚ ਰਹਿੰਦਾ ਸੀ। ਇਸ ਤੋਂ ਪਹਿਲਾਂ ਹੀ ਮੈਂ ਆਪਣੀ ਪਤਨੀ ਨੂੰ ਪਸੰਦ ਨਹੀਂ ਕਰਦਾ ਸੀ, ਪਰ ਹੁਣ ਮੈਂ ਆਪਣੀ ਸਾਲੀ ਦੇ ਪਿਆਰ ਵਿੱਚ ਪਾਗਲ ਹੋ ਗਿਆ। ਮੈਂ ਆਪਣੀ ਸਾਲੀ ਦੇ ਪਿਆਰ ਵਿੱਚ ਇੰਨਾ ਪਾਗਲ ਹੋ ਗਿਆ ਸੀ, ਮੈਂ ਉਸ ਨੂੰ ਪਾਉਣ ਲਈ ਰੋਜ਼ ਨਵੀਆਂ ਯੋਜਨਾਵਾਂ ਬਣਾਉਣ ਲੱਗਾ। ਜਦੋਂ ਮੈਂ ਉਸ ਨੂੰ ਆਪਣਾ ਪਿਆਰ ਜ਼ਾਹਰ ਕੀਤਾ ਤਾਂ ਪਹਿਲਾਂ ਤਾਂ ਉਹ ਸੋਚਦੀ ਰਹੀ, ਪਰ ਇੱਕ ਮਹੀਨਾ ਉਡੀਕ ਕਰਨ ਤੋਂ ਬਾਅਦ ਉਸ ਨੇ ਹਾਂ ਕਹਿ ਦਿੱਤੀ। ਉਸ ਨੇ ਕਿਹਾ ਕਿ ਮੈਂ ਤੁਹਾਡੇ ਨਾਲ ਵਿਆਹ ਕਰਨਾ ਚਾਹੁੰਦੀ ਹਾਂ। ਮੈਂ ਸਾਲੀ ਦੀ ਹਾਂ ਸੁਣ ਕੇ ਖੁਸ਼ ਹੋ ਗਿਆ। ਮੈਂ ਹੋਰ ਕੀ ਚਾਹੁੰਦਾ ਸੀ, ਪਰ ਇਸ ਤੋਂ ਪਹਿਲਾਂ ਮੈਨੂੰ ਆਪਣੀ ਪਤਨੀ ਤੋਂ ਖਹਿੜਾ ਛੁਡਾਉਣਾ ਪੈਣਾ ਸੀ ਤਾਂ ਜੋ ਮੈਂ ਆਪਣੀ ਸਾਲੀ ਨਾਲ ਆਸਾਨੀ ਨਾਲ ਵਿਆਹ ਕਰ ਸਕਾਂ। ਮੈਂ ਬਹੁਤ ਕੋਸ਼ਿਸ਼ ਕੀਤੀ ਕਿ ਉਹ ਮੈਨੂੰ ਤਲਾਕ ਦੇ ਦੇਵੇ ਤਾਂ ਕਿ ਮੇਰੀ ਬਦਨਾਮੀ ਨਾ ਹੋਵੇ ਅਤੇ ਮੇਰੀ ਸਾਲੀ ਦਾ ਪਰਿਵਾਰ ਆਸਾਨੀ ਨਾਲ ਮੈਨੂੰ ਆਪਣੀ ਦੂਜੀ ਧੀ ਦਾ ਰਿਸ਼ਤਾ ਦੇ ਦੇਵੇ, ਪਰ ਮੇਰੀ ਪਤਨੀ ਬਹੁਤ ਜਿੱਦੀ ਸੀ। ਉਹ ਮੇਰੀ ਕੁੱਟਮਾਰ ਅਤੇ ਤਾਨੇ ਸਹਿੰਦੀ ਰਹੀ, ਪਰ ਉਸਨੇ ਮੈਨੂੰ ਤਲਾਕ ਨਹੀਂ ਦਿੱਤਾ। ਪਰ ਇੱਕ ਗੱਲ ਬੜੀ ਅਜੀਬ ਸੀ ਕਿ ਮੇਰੀ ਪਤਨੀ ਹੁਣ ਚੁੱਪ ਰਹਿਣ ਲੱਗੀ ਸੀ। ਮੇਰੇ ਕਿਸੇ ਵੀ ਅੱਤਿਆਚਾਰ ਦੇ ਬਦਲੇ ਉਹ ਮੈਨੂੰ ਕੁਝ ਨਹੀਂ ਕਹਿੰਦੀ ਸੀ। ਉਸ ਦੀ ਚੁੱਪ ਮੈਨੂੰ ਹੈਰਾਨ ਕਰ ਰਹੀ ਸੀ। ਮੈਂ ਬਹੁਤ ਉਲਝਣ ਮਹਿਸੂਸ ਕਰਦਾ ਸੀ ਕਿ ਉਹ ਕੀ ਚਾਹੁੰਦੀ ਹੈ। ਇੱਕ ਦਿਨ ਮੈਂ ਰਾਤ ਨੂੰ ਸੌਂ ਰਿਹਾ ਸੀ ਕਿ ਮੈਨੂੰ ਆਪਣੇ ਕਮਰੇ ਵਿੱਚ ਕਿਸੇ ਦੇ ਬੋਲਣ ਦੀ ਆਵਾਜ਼ ਸੁਣਾਈ ਦਿੱਤੀ। ਜਦੋਂ ਮੈਂ ਅੱਖਾਂ ਖੋਲ੍ਹੀਆਂ ਤਾਂ ਪਤਾ ਨਹੀਂ ਮੇਰੀ ਪਤਨੀ ਕਿਸ ਨਾਲ ਹਲਕੀ ਜਿਹੀ ਆਵਾਜ਼ ਵਿੱਚ ਗੱਲ ਕਰ ਰਹੀ ਸੀ। ਜਦੋਂ ਮੈਂ ਉਸ ਕੋਲ ਗਿਆ ਤਾਂ ਉਹ ਮੈਨੂੰ ਦੇਖ ਕੇ ਬਹੁਤ ਘਬਰਾ ਗਈ ਅਤੇ ਡਰ ਕੇ ਫੋਨ ਬੰਦ ਕਰ ਦਿੱਤਾ। ਮੈਂ ਗੁੱਸੇ ਨਾਲ ਉਸ ਨੂੰ ਪੁੱਛਿਆ ਕਿ ਤੁਸੀਂ ਕਿਸ ਨਾਲ ਗੱਲ ਕਰ ਰਹੇ ਹੋ, ਤਾਂ ਉਹ ਕਹਿਣ ਲੱਗੀ ਕਿ ਕੋਈ ਨਹੀਂ ਸੀ, ਮੇਰਾ ਇੱਕ ਪੁਰਾਣਾ ਦੋਸਤ ਸੀ। ਮੈਂ ਬਹੁਤ ਹੈਰਾਨ ਸੀ ਕਿ ਰਾਤ ਨੂੰ ਕਿਹੜਾ ਦੋਸਤ ਸੀ। ਮੈਂ ਆਪਣੀ ਪਤਨੀ ਨਾਲ ਗੱਲ ਕਰ ਰਿਹਾ ਸੀ। ਇਸ ਸਮੇਂ ਦੌਰਾਨ ਮੈਨੂੰ ਇੱਕ ਗੱਲ ਦਾ ਪਤਾ ਲੱਗਾ ਕਿ ਮੇਰੀ ਪਤਨੀ ਬਹੁਤ ਹੀ ਨੇਕ ਔਰਤ ਹੈ। ਉਸ ਵਿੱਚ ਕੋਈ ਅਜਿਹੀ ਕਮੀ ਨਹੀਂ ਸੀ ਜਿਸ ਕਾਰਨ ਮੈਂ ਉਸ ਨੂੰ ਛੱਡ ਦਿੰਦਾ। ਉਸ ਦਿਨ ਮੈਂ ਇਸ ਨੂੰ ਨਜ਼ਰਅੰਦਾਜ਼ ਕਰਕੇ ਸੌਂ ਗਿਆ, ਪਰ ਮੇਰੀ ਹੈਰਾਨੀ ਦੀ ਕੋਈ ਹੱਦ ਨਾ ਰਹੀ ਜਦੋਂ ਇਹ ਨਿੱਤ ਦਾ ਰੂਟੀਨ ਬਣ ਗਿਆ। ਕਦੇ ਮੇਰੀ ਪਤਨੀ ਛੱਤ ਤੇ ਜਾ ਕੇ ਕਦੇ ਰਸੋਈ 'ਚ ਜਾ ਕੇ ਕਿਸੇ ਨਾਲ 2-2 ਘੰਟੇ ਗੱਲਾਂ ਕਰਦੀ ਰਹਿੰਦੀ ਸੀ। ਮੈਨੂੰ ਆਪਣੀ ਪਤਨੀ ਤੇ ਹੋਰ ਜ਼ਿਆਦਾ ਗੁੱਸਾ ਆ ਰਿਹਾ ਸੀ, ਕਿਉਂਕਿ ਮੇਰੀ ਪਤਨੀ ਫੋਨ ਤੇ ਗੱਲ ਕਰਨ ਤੋਂ ਬਾਅਦ ਬਹੁਤ ਸ਼ਾਂਤ ਹੋ ਜਾਂਦੀ ਸੀ ਅਤੇ ਖੁਸ਼ ਰਹਿਣ ਲੱਗ ਪਈ ਸੀ। ਜੇ ਮੈਂ ਕੁਝ ਕਹਿ ਵੀ ਦਿੰਦਾ ਤਾਂ ਉਹ ਮੁਸਕਰਾ ਕੇ ਮੇਰੀ ਗੱਲ ਟਾਲ ਦਿੰਦੀ। ਇੱਕ ਦਿਨ ਮੈਂ ਆਪਣੇ ਕੰਮ ਤੇ ਗਿਆ ਹੋਇਆ ਸੀ, ਪਰ ਮੈਂ ਆਪਣੇ ਕੁਝ ਕਾਗਜ਼ ਘਰ ਵਿੱਚ ਹੀ ਭੁੱਲ ਗਿਆ ਸੀ। ਮੈਂ ਉਹਨਾਂ ਨੂੰ ਲੈਣ ਲਈ ਘਰ ਵਾਪਸ ਆਇਆ, ਪਰ ਸਾਹਮਣੇ ਦਾ ਨਜ਼ਾਰਾ ਦੇਖ ਕੇ ਮੈਂ ਹੈਰਾਨ ਰਹਿ ਗਿਆ। ਜਦੋਂ ਮੈਂ ਆਪਣੀ ਸਾਲੀ ਨੂੰ ਆਪਣੀ ਪਤਨੀ ਨਾਲ ਖੁਸ਼ੀ-ਖੁਸ਼ੀ ਗੱਲਾਂ ਕਰਦੇ ਦੇਖਿਆ ਤਾਂ ਮੇਰੀ ਸਾਲੀ ਮੇਰੀ ਪਤਨੀ ਨਾਲ ਬਹੁਤ ਖੁਸ਼ ਲੱਗ ਰਹੀ ਸੀ, ਪਰ ਮੈਨੂੰ ਸਾਹਮਣੇ ਦੇਖ ਕੇ ਉਹ ਦੋਵੇਂ ਚੁੱਪ ਹੋ ਗਈਆਂ, ਜਿਵੇਂ ਉਹਨਾਂ ਦੀ ਚੋਰੀ ਫੜੀ ਗਈ ਹੋਵੇ। ਦੋਵੇਂ ਇੱਕ ਦੂਜੇ ਦਾ ਮੂੰਹ ਦੇਖਣ ਲੱਗੀਆਂ। ਮੈਂ ਬਹੁਤ ਹੈਰਾਨ ਹੋਇਆ ਕਿ ਮੇਰੀ ਸਾਲੀ ਇੱਥੇ ਕੀ ਕਰ ਰਹੀ ਹੈ ਅਤੇ ਉਹ ਵੀ ਮੈਨੂੰ ਦੱਸੇ ਬਿਨਾਂ। ਮੈਂ ਹੌਲੀ-ਹੌਲੀ ਕਦਮ ਚੁੱਕਦਾ ਹੋਇਆ ਦੋਵਾਂ ਭੈਣਾਂ ਦੇ ਨੇੜੇ ਪਹੁੰਚ ਗਿਆ। ਮੇਰੀ ਸਾਲੀ ਵੀ ਮੇਰੇ ਵੱਲ ਦੇਖ ਰਹੀ ਸੀ ਅਤੇ ਫਿਰ ਉਹ ਮੇਰੇ ਵੱਲ ਦੇਖ ਕੇ ਮੁਸਕਰਾਉਣ ਲੱਗੀ। ਮੈਨੂੰ ਉਸ ਦੀ ਮੁਸਕਰਾਹਟ ਅਜੀਬ ਲੱਗੀ, ਜਿਵੇਂ ਉਸ ਦੀ ਮੁਸਕਰਾਹਟ ਵਿੱਚ ਕੋਈ ਰਾਜ਼ ਛੁਪਿਆ ਹੋਵੇ। ਮੈਂ ਉਸ ਦਾ ਹਾਲ ਚਾਲ ਪੁੱਛ ਕੇ ਆਪਣੇ ਕਮਰੇ ਵਿੱਚ ਚਲਾ ਗਿਆ, ਜਦਕਿ ਮੇਰੀ ਪਤਨੀ ਰਸੋਈ ਵਿੱਚ ਚਲੀ ਗਈ। ਮੇਰੀ ਸਾਲੀ ਮੇਰੇ ਪਿੱਛੇ ਮੇਰੇ ਕਮਰੇ ਵਿੱਚ ਆਈ ਅਤੇ ਮੈਨੂੰ ਕਿਹਾ ਕਿ ਜਨਾਬ, ਤੁਹਾਨੂੰ ਕਿਵੇਂ ਲੱਗਿਆ ਮੇਰਾ ਸਰਪ੍ਰਾਈਜ਼? ਅੱਜ ਤੁਸੀਂ ਮੈਨੂੰ ਇੱਥੇ ਦੇਖ ਕੇ ਹੈਰਾਨ ਹੋ। ਮੈਂ ਇੱਥੇ ਇਸ ਲਈ ਆਈ ਸੀ ਕਿ ਮੈਂ ਤੁਹਾਨੂੰ ਰਾਤ ਨੂੰ ਸਰਪ੍ਰਾਈਜ਼ ਦੇਵਾਂਗੀ, ਪਰ ਤੁਸੀਂ ਅਚਾਨਕ ਆ ਮੈਨੂੰ ਸਰਪ੍ਰਾਈਜ਼ ਕਰ ਦਿੱਤਾ। ਮੈਂ ਆਪਣੀ ਸਾਲੀ ਦੀ ਗੱਲ ਸੁਣ ਕੇ ਖੁਸ਼ ਹੋ ਗਿਆ ਅਤੇ ਉਸ ਨਾਲ ਗੱਲਾਂ ਕਰਨ ਲੱਗਾ। ਇੰਨੇ ਵਿੱਚ ਮੇਰੀ ਪਤਨੀ ਨੇ ਮੇਰੀ ਸਾਲੀ ਨੂੰ ਬੁਲਾਇਆ ਤਾਂ ਉਹ ਉੱਠ ਕੇ ਕਹਿਣ ਲੱਗੀ ਕਿ ਮੈਂ ਦੀਦੀ ਕੋਲ ਜਾ ਰਹੀ ਹਾਂ, ਤਾਂ ਕਿ ਦੀਦੀ ਨੂੰ ਸ਼ੱਕ ਨਾ ਹੋਵੇ। ਹੁਣ ਜਲਦੀ ਕੁਝ ਕਰੋ, ਮੈਂ ਤੇਰੇ ਬਿਨਾਂ ਹੋਰ ਨਹੀਂ ਰਹਿ ਸਕਦੀ। ਮੈਂ ਉਸਦੇ ਵਾਅਦੇ ਤੇ ਖੁਸ਼ ਸੀ। ਮੈਨੂੰ ਨਹੀਂ ਪਤਾ ਸੀ ਕਿ ਖੁਸ਼ੀ ਨਾਲ ਹੱਸਾਂ ਜਾਂ ਰੋਵਾਂ, ਕਿਉਂਕਿ ਜ਼ਿੰਦਗੀ ਵਿੱਚ ਪਹਿਲੀ ਵਾਰ ਮੈਨੂੰ ਆਪਣੀ ਪਸੰਦ ਦਾ ਕੁਝ ਮਿਲ ਰਿਹਾ ਸੀ। ਮੈਂ ਸਾਰੀ ਉਮਰ ਆਪਣੀਆਂ ਇੱਛਾਵਾਂ ਨੂੰ ਦਬਾ ਕੇ ਸਾਰਿਆਂ ਦੀ ਇੱਛਾ ਪੂਰੀ ਕੀਤੀ ਸੀ। ਇਸ ਸਮੇਂ ਵੀ ਮੇਰੇ ਚਾਰੇ ਬੱਚੇ ਸਕੂਲ ਗਏ ਹੋਏ ਸਨ, ਜਿਸ ਕਾਰਨ ਮੈਂ ਅਤੇ ਮੇਰੀ ਸਾਲੀ ਬਹੁਤ ਆਰਾਮ ਨਾਲ ਮਿਲ ਸਕੇ। ਹੁਣ ਮੈਂ ਵੀ 25 ਦਾ ਹੋ ਗਿਆ ਸੀ। ਮੈਂ ਵੀ ਆਪਣੀ ਸਾਲੀ ਨਾਲ ਜਲਦੀ ਤੋਂ ਜਲਦੀ ਵਿਆਹ ਕਰਨਾ ਚਾਹੁੰਦਾ ਸੀ। ਜਦੋਂ ਮੇਰੀ ਸਾਲੀ ਚਲੀ ਗਈ ਤਾਂ ਮੈਂ ਵੀ ਆਪਣੇ ਕੰਮ ਤੇ ਚਲਾ ਗਿਆ। ਰਸਤੇ ਵਿੱਚ ਤੁਰਦਿਆਂ ਮੈਂ ਇੱਕ ਜਗ੍ਹਾ ਵੇਖੀ ਜਿੱਥੇ ਕੀੜੇ ਮਾਰਨ ਲਈ ਜ਼ਹਿਰੀਲੀ ਦਵਾਈ ਵਿਕਦੀ ਸੀ। ਇੱਕ ਵਿਚਾਰ ਮੇਰੇ ਦਿਮਾਗ ਵਿੱਚ ਤੁਰੰਤ ਆਇਆ, ਮੇਰੇ ਮਨ ਵਿੱਚ ਜੋ ਚੱਲ ਰਿਹਾ। ਪਹਿਲਾਂ ਤਾਂ ਮੈਨੂੰ ਬਹੁਤ ਡਰ ਲੱਗਾ, ਪਰ ਮੈਂ ਇਹ ਚੂਹਾ ਮਾਰਨ ਵਾਲੀ ਦਵਾਈ ਖਰੀਦ ਲਈ ਅਤੇ ਜਦੋਂ ਸ਼ਾਮ ਨੂੰ ਘਰ ਗਿਆ ਤਾਂ ਆਪਣੀ ਪਤਨੀ ਨੂੰ ਬੱਚਿਆਂ ਨਾਲ ਹੱਸਦਿਆਂ ਦੇਖ ਕੇ ਮੇਰਾ ਦਿਲ ਦੁਖਣ ਲੱਗਾ। ਮੇਰੀ ਜ਼ਿੰਦਗੀ ਨੂੰ ਅੱਗ ਲਾ ਕੇ ਉਹ ਖੁਦ ਕਿਵੇਂ ਹੱਸ ਸਕਦੀ ਸੀ? ਹੈਰਾਨੀ ਦੀ ਗੱਲ ਇਹ ਸੀ ਕਿ ਮੇਰੀ ਸਾਲੀ ਵੀ ਮੇਰੇ ਘਰ ਹੀ ਮੌਜੂਦ ਸੀ। ਮੈਂ ਆਪਣੀ ਸਾਲੀ ਨੂੰ ਇਸ਼ਾਰਾ ਕਰਕੇ ਕਮਰੇ ਵਿੱਚ ਬੁਲਾਇਆ, ਜੋ ਮੇਰੀ ਪਤਨੀ ਅਤੇ ਬੱਚਿਆਂ ਨਾਲ ਹੱਸ ਰਹੀ ਸੀ। ਮੈਂ ਕਮਰੇ ਵਿੱਚ ਗਿਆ, ਪਰ ਮੇਰੀ ਸਾਲੀ ਅਜੇ ਤੱਕ ਨਹੀਂ ਆਈ ਸੀ। ਅੱਧਾ ਘੰਟਾ ਇੰਤਜ਼ਾਰ ਕਰਨ ਤੋਂ ਬਾਅਦ ਜਦੋਂ ਉਹ ਕਮਰੇ ਵਿੱਚ ਆਈ ਤਾਂ ਮੈਨੂੰ ਉਸ ਤੇ ਗੁੱਸਾ ਆਉਣ ਲੱਗਾ। ਉਸ ਨੇ ਕਿਹਾ ਕਿ ਭੈਣ ਨੂੰ ਮੇਰੇ ਤੇ ਸ਼ੱਕ ਹੋ ਜਾਵੇਗਾ, ਮੈਨੂੰ ਵਾਰ-ਵਾਰ ਨਾ ਬੁਲਾਓ। ਮੈਂ ਉਸ ਨਾਲ ਗੱਲ ਕੀਤੀ ਅਤੇ ਉਸ ਨੂੰ ਕਿਹਾ ਕਿ ਮੈਂ ਤੁਹਾਨੂੰ ਕਿਸੇ ਖਾਸ ਕੰਮ ਲਈ ਬੁਲਾਇਆ ਹੈ। ਮੇਰੀ ਸਾਲੀ ਹੈਰਾਨੀ ਭਰੀਆਂ ਨਜ਼ਰਾਂ ਨਾਲ ਮੇਰੇ ਵੱਲ ਦੇਖਣ ਲੱਗੀ ਅਤੇ ਕਹਿਣ ਲੱਗੀ, ਜਲਦੀ ਦੱਸ, ਅਜਿਹਾ ਨਾ ਹੋਵੇ ਕਿ ਭੈਣ ਅੰਦਰ ਆ ਜਾਵੇ। ਮੈਂ ਉਸ ਦੇ ਸਾਹਮਣੇ ਦਵਾਈ ਰੱਖ ਦਿੱਤੀ। ਮੇਰੇ ਹੱਥ ਵਿੱਚ ਜ਼ਹਿਰੀਲੀ ਦਵਾਈ ਦੇਖ ਕੇ ਮੇਰੀ ਸਾਲੀ ਦਾ ਸਾਹ ਰੁਕ ਗਿਆ।
ਉਹ ਹੰਝੂ ਭਰੀਆਂ ਅੱਖਾਂ ਨਾਲ ਮੇਰੇ ਵੱਲ ਦੇਖਣ ਲੱਗੀ ਅਤੇ ਮੈਨੂੰ ਪੁੱਛਿਆ ਕਿ ਤੁਸੀਂ ਇਹ ਕਿਉਂ ਲਿਆਏ ਹੋ? ਮੈਂ ਉਸ ਨੂੰ ਆਪਣੀ ਯੋਜਨਾ ਸਮਝਾ ਦਿੱਤੀ ਕਿ ਮੈਂ ਆਪਣੀ ਪਤਨੀ ਨੂੰ ਰਸਤੇ ਤੋਂ ਹਟਾ ਦਿਆਂਗਾ ਅਤੇ ਫਿਰ ਅਸੀਂ ਦੋਵੇਂ ਵਿਆਹ ਕਰਵਾ ਲਵਾਂਗੇ। ਮੇਰੀ ਸਾਲੀ ਵੀ ਮੇਰੇ ਵਾਂਗ ਡਰੀ ਹੋਈ ਸੀ, ਪਰ ਜਦੋਂ ਮੈਂ ਉਸ ਨੂੰ ਹੌਸਲਾ ਦਿੱਤਾ ਅਤੇ ਸਮਝਾਇਆ ਕਿ ਇਹ ਇੱਕੋ ਇੱਕ ਤਰੀਕਾ ਹੈ ਜਿਸ ਰਾਹੀਂ ਅਸੀਂ ਇਕੱਠੇ ਹੋ ਸਕਦੇ ਹਾਂ, ਮੇਰੀ ਸਾਲੀ ਕੁਝ ਦੇਰ ਸੋਚਦੀ ਰਹੀ ਅਤੇ ਫਿਰ ਸਵਾਲ ਪੁੱਛਣ ਲੱਗ ਪਈ ਕਿ ਜੇ ਕਿਸੇ ਨੂੰ ਪਤਾ ਲੱਗ ਗਿਆ ਤਾਂ ਕੀ ਹੋਵੇਗਾ। ਮੈਂ ਉਸ ਨੂੰ ਸਮਝਾਇਆ ਕਿ ਮੈਂ ਇਸ ਨੂੰ ਉਸ ਦੇ ਖਾਣੇ ਵਿੱਚ ਪਾਵਾਂਗਾ ਅਤੇ ਲੋਕ ਸਮਝਣਗੇ ਕਿ ਜ਼ਹਿਰੀਲਾ ਭੋਜਨ ਕਰਨ ਨਾਲ ਉਸ ਦੀ ਮੌਤ ਹੋ ਗਈ ਹੈ, ਕਿਸੇ ਨੂੰ ਪਤਾ ਵੀ ਨਹੀਂ ਹੋਵੇਗਾ। ਮੇਰੀ ਸਾਲੀ ਵੀ ਮੇਰੇ ਜੁਰਮ ਦਾ ਹਿੱਸਾ ਬਣ ਗਈ। ਜਦੋਂ ਕੋਈ ਵਿਅਕਤੀ ਅਪਰਾਧ ਕਰਦਾ ਹੈ ਤਾਂ ਉਹ ਭੁੱਲ ਜਾਂਦਾ ਹੈ ਕਿ ਉਹ ਪਰਮਾਤਮਾ ਹੀ ਹੈ ਜੋ ਸਾਡੇ ਸਾਰਿਆਂ ਤੇ ਨਜ਼ਰ ਰੱਖ ਰਿਹਾ ਹੈ। ਅਜੇ ਅਸੀਂ ਗੱਲਾਂ ਹੀ ਕਰ ਰਹੇ ਸੀ ਕਿ ਕਮਰੇ ਦੇ ਬਾਹਰ ਕਿਸੇ ਦੇ ਤੁਰਨ ਦੀ ਆਵਾਜ਼ ਆਈ। ਇੱਕਦਮ ਘਬਰਾਹਟ ਹੋਣ ਲੱਗੀ। ਫਿਰ ਮੈਂ ਕਾਹਲੀ ਨਾਲ ਬਾਹਰ ਦੇਖਣ ਚਲਾ ਗਿਆ, ਪਰ ਕਮਰੇ ਦੇ ਬਾਹਰ ਕੋਈ ਮੌਜੂਦ ਨਹੀਂ ਸੀ। ਮੈਂ ਅਣਦੇਖਿਆ ਕੀਤਾ ਅਤੇ ਕਮਰੇ ਵਿੱਚ ਵਾਪਸ ਆ ਗਿਆ ਅਤੇ ਆਪਣੀ ਸਾਲੀ ਨੂੰ ਰਾਤ ਲਈ ਤਿਆਰ ਕਰਨ ਲੱਗ ਪਿਆ। ਉਸ ਨੂੰ ਮੇਰੀ ਚਾਲ ਸਮਝ ਆਉਣ ਲੱਗੀ। ਜਦੋਂ ਸਾਰੇ ਸੌਂ ਗਏ, ਮੈਂ ਆਪਣੀ ਪਤਨੀ ਅਤੇ ਆਪਣੀ ਸਾਲੀ ਕੋਲ ਗਿਆ ਅਤੇ ਉਹਨਾਂ ਨੂੰ ਬਾਹਰ ਜਾ ਕੇ ਕੁਝ ਖਾਣ ਲਈ ਕਿਹਾ। ਮੇਰੀ ਪਤਨੀ ਨੇ ਇਹ ਕਹਿ ਕੇ ਟਾਲ ਦਿੱਤਾ ਕਿ ਉਹ ਥੱਕ ਗਈ ਹੈ, ਪਰ ਮੇਰੀ ਸਾਲੀ ਦੇ ਜ਼ੋਰ ਪਾਉਣ ਤੇ ਉਹ ਮੰਨ ਗਈ। ਮੇਰੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ। ਮੈਂ ਆਪਣੀ ਪਤਨੀ ਅਤੇ ਸਾਲੀ ਨੂੰ ਆਈਸਕ੍ਰੀਮ ਖਵਾਉਣ ਲਈ ਬਾਹਰ ਲੈ ਗਿਆ। ਉਹਨਾਂ ਨੂੰ ਕਾਰ ਵਿੱਚ ਬੈਠਣ ਲਈ ਕਿਹਾ। ਮੈਂ ਆਈਸਕ੍ਰੀਮ ਲੈਣ ਗਿਆ ਅਤੇ ਵਾਪਸੀ ਤੇ ਉਹ ਦਵਾਈ ਮੇਰੀ ਪਤਨੀ ਦੀ ਆਈਸਕ੍ਰੀਮ 'ਚ ਮਿਲਾ ਦਿੱਤੀ। ਪਤਨੀ ਨੇ ਜਿਵੇਂ ਹੀ ਉਹ ਆਈਸਕ੍ਰੀਮ ਖਾਣੀ ਸ਼ੁਰੂ ਕੀਤੀ, ਮੈਂ ਝੱਟ ਕਾਰ ਘਰ ਦੇ ਰਸਤੇ ਵੱਲ ਪਾ ਦਿੱਤੀ। ਮੇਰੀ ਪਤਨੀ ਖੁਸ਼ੀ ਨਾਲ ਆਈਸਕ੍ਰੀਮ ਖਾ ਰਹੀ ਸੀ, ਪਰ ਜਦੋਂ ਤੱਕ ਅਸੀਂ ਘਰ ਪਹੁੰਚੇ, ਮੇਰੀ ਪਤਨੀ ਬੇਹੋਸ਼ ਹੋ ਗਈ ਸੀ। ਜਿਵੇਂ ਹੀ ਮੈਂ ਉਸ ਨੂੰ ਬਾਹਰ ਕੱਢਣਾ ਚਾਹਿਆ ਤਾਂ ਮੇਰੀ ਪਤਨੀ ਦਾ ਸਰੀਰ ਠੰਡਾ ਹੋ ਗਿਆ ਸੀ। ਜਦੋਂ ਮੈਨੂੰ ਲੱਗਾ ਕਿ ਮੇਰੀ ਯੋਜਨਾ ਸਫਲ ਹੋ ਗਈ ਹੈ ਤਾਂ ਮੈਂ ਉੱਚੀ-ਉੱਚੀ ਰੋਣ ਲੱਗ ਪਿਆ, ਤਾਂ ਜੋ ਕਿਸੇ ਨੂੰ ਮੇਰੇ ਤੇ ਸ਼ੱਕ ਨਾ ਹੋਵੇ। ਮੇਰੀ ਪਤਨੀ ਦੀ ਮੌਤ ਤੇ ਮੇਰੇ ਬੱਚੇ ਅਤੇ ਮੇਰੀ ਮਾਂ ਵੀ ਦੁਖੀ ਸਨ ਅਤੇ ਮੇਰੀ ਸਾਲੀ ਵੀ ਆਪਣੀ ਭੈਣ ਦੀ ਮੌਤ ਤੇ ਮਗਰਮੱਛ ਦੇ ਹੰਝੂ ਵਹਾ ਰਹੀ ਸੀ। ਜਦੋਂ ਮੇਰੀ ਪਤਨੀ ਨੂੰ ਨਹਾਉਣ ਤੋਂ ਬਾਅਦ ਕਫਨ ਵਿੱਚ ਲਪੇਟਣ ਦੀ ਵਾਰੀ ਆਈ ਤਾਂ ਮੇਰੀ ਸਾਲੀ ਨੇ ਕਿਹਾ ਕਿ ਮੈਂ ਆਪਣੀ ਭੈਣ ਨੂੰ ਇਕੱਲੀ ਹੀ ਕਫਨ ਪਾਵਾਂਗੀ, ਪਰ ਸਾਰੇ ਉਸ ਨੂੰ ਅਜੀਬ ਨਜ਼ਰਾਂ ਨਾਲ ਦੇਖਣ ਲੱਗੇ। ਜਦੋਂ ਮੈਂ ਆਪਣੀ ਸਾਲੀ ਨੂੰ ਪੁੱਛਿਆ ਕਿ ਤੁਸੀਂ ਅਜਿਹਾ ਕਿਉਂ ਕਰ ਰਹੇ ਹੋ, ਤਾਂ ਮੇਰੀ ਸਾਲੀ ਨੇ ਮੈਨੂੰ ਸਮਝਾਇਆ ਕਿ ਮੈਂ ਅਜਿਹਾ ਇਸ ਲਈ ਕਰ ਰਹੀ ਹਾਂ ਕਿਉਂਕਿ ਕੋਈ ਦੀਦੀ ਦਾ ਨੀਲਾ ਸਰੀਰ ਨਾ ਦੇਖ ਲਵੇ, ਨਹੀਂ ਤਾਂ ਲੋਕ ਸ਼ੱਕੀ ਹੋ ਜਾਣਗੇ। ਜਦੋਂ ਮੇਰੀ ਪਤਨੀ ਨੂੰ ਦਫਨਾਉਣ ਲਈ ਲਿਜਾਇਆ ਗਿਆ ਤਾਂ ਮੈਨੂੰ ਬਹੁਤ ਹੈਰਾਨੀ ਹੋਈ ਕਿ ਸਾਰਿਆਂ ਨੇ ਮੈਨੂੰ ਆਪਣੀ ਪਤਨੀ ਨਾਲ ਜਾਣ ਤੋਂ ਇਨਕਾਰ ਕਰ ਦਿੱਤਾ। ਕਹਿਣ ਲੱਗੇ, ਤੁਸੀਂ ਇੱਥੇ ਰਹੋ, ਤੁਸੀਂ ਆਪਣੀ ਪਤਨੀ ਨੂੰ ਦਫਨਾਉਣ ਨਹੀਂ ਜਾ ਸਕਦੇ। ਜਦੋਂ ਮੈਂ ਕਾਰਨ ਪੁੱਛਿਆ ਤਾਂ ਸਾਰਿਆਂ ਨੇ ਮੈਨੂੰ ਸਮਝਾਇਆ ਕਿ ਤੁਸੀਂ ਬਹੁਤ ਕਮਜ਼ੋਰ ਦਿਲ ਵਾਲੇ ਹੋ, ਇਸ ਨੂੰ ਕਬਰ ਵਿੱਚ ਦੇਖ ਨਹੀਂ ਸਕਦੇ। ਇਉਂ ਲੱਗਦਾ ਸੀ ਜਿਵੇਂ ਮੇਰੀਆਂ 10 ਦੀਆਂ 10 ਉਂਗਲਾਂ ਘਿਓ ਵਿੱਚ ਸਨ। ਮੇਰੇ ਉੱਤੇ ਕਿਸੇ ਨੂੰ ਥੋੜ੍ਹਾ ਵੀ ਸ਼ੱਕ ਨਹੀਂ ਸੀ। ਹੁਣ ਮੈਂ ਸੋਚਿਆ ਸੀ ਕਿ ਜਿਵੇਂ ਹੀ ਮੇਰੀ ਪਤਨੀ ਦੀਆਂ ਸਾਰੀਆਂ ਰਸਮਾਂ ਪੂਰੀਆਂ ਹੋਣਗੀਆਂ, ਮੈਂ ਆਪਣੀ ਮਾਂ ਨੂੰ ਕਹਿ ਕੇ ਆਪਣੀ ਸਾਲੀ ਨਾਲ ਵਿਆਹ ਕਰ ਲਵਾਂਗਾ। ਪਰ ਕੁਦਰਤ ਸਾਡੇ ਲਈ ਜੋ ਫੈਸਲਾ ਲੈਂਦੀ ਹੈ, ਉਹ ਬਿਲਕੁਲ ਵੱਖਰੇ ਹੁੰਦੇ ਹਨ। ਅਸੀਂ ਪਹਿਲਾਂ ਵੀ ਭਵਿੱਖ ਲਈ ਬਹੁਤ ਕੁਝ ਸੋਚਦੇ ਹਾਂ। ਮੈਂ ਅੰਦਰੋਂ ਬਹੁਤ ਖੁਸ਼ੀ ਮਹਿਸੂਸ ਕਰ ਰਿਹਾ ਸੀ, ਪਰ ਮੈਂ ਬੱਚਿਆਂ ਨੂੰ ਰੋਂਦੇ ਦੇਖਦਾ ਸੀ ਤਾਂ ਮੈਨੂੰ ਦੁੱਖ ਹੁੰਦਾ ਸੀ, ਪਰ ਫਿਰ ਵੀ ਮੈਂ ਇਸ ਨੂੰ ਨਜ਼ਰਅੰਦਾਜ਼ ਕਰ ਦਿੱਤਾ। ਰਿਸ਼ਤੇਦਾਰ ਮੇਰੇ ਤੇ ਤਰਸ ਕਰ ਰਹੇ ਸਨ ਅਤੇ ਕਹਿੰਦੇ ਸਨ ਕਿ ਤੁਹਾਨੂੰ ਬੱਚਿਆਂ ਦੀ ਖਾਤਰ ਦੁੱਖ ਝੱਲਣਾ ਪਵੇਗਾ, ਘਰ ਦੀ ਦੇਖਭਾਲ ਕਰੋਗੇ ਜਾਂ ਬਾਹਰ ਦਾ ਕੰਮ ਕਰੋਗੇ। ਤਾਂ ਮੈਂ ਉਹਨਾਂ ਦੇ ਸਾਹਮਣੇ ਦੁਖੀ ਹੋ ਕੇ ਬੈਠ ਜਾਂਦਾ। ਲੋਕ ਮੇਰੇ ਵੱਲ ਤਰਸ ਦੀਆਂ ਨਜ਼ਰਾਂ ਨਾਲ ਦੇਖ ਰਹੇ ਸਨ। 3 ਦਿਨਾਂ ਦੇ ਸੋਗ ਤੋਂ ਬਾਅਦ ਸਾਰੇ ਆਪਣੇ ਘਰਾਂ ਨੂੰ ਚਲੇ ਗਏ। ਫਿਰ ਮੇਰੇ ਮਨ ਵਿੱਚ ਆਇਆ ਉਸ ਬਾਰੇ ਸੋਚ ਕੇ ਮੈਨੂੰ ਆਪਣੇ ਆਪ ਤੇ ਗੁੱਸਾ ਆਉਣ ਲੱਗਾ। ਮੈਨੂੰ ਤੀਜੇ ਦਿਨ ਯਾਦ ਆ ਰਿਹਾ ਸੀ ਕਿ ਮੈਂ ਆਪਣੀ ਸਾਰੀ ਜਾਇਦਾਦ ਆਪਣੀ ਪਤਨੀ ਦੇ ਨਾਂ ਕਰ ਦਿੱਤੀ ਸੀ ਅਤੇ ਮਰਨ ਤੋਂ ਬਾਅਦ ਕਾਨੂੰਨ ਅਨੁਸਾਰ ਸਾਰੀ ਜਾਇਦਾਦ ਬੱਚਿਆਂ ਨੂੰ ਮਿਲ ਜਾਵੇਗੀ। ਬੱਚੇ ਵੀ ਮੇਰੇ ਹੀ ਸਨ, ਮੈਨੂੰ ਕੋਈ ਇਤਰਾਜ਼ ਨਹੀਂ ਸੀ। ਪਰ ਫਿਰ ਵੀ ਜੇਕਰ ਭਵਿੱਖ ਵਿੱਚ ਮੇਰੇ ਬੱਚਿਆਂ ਨੂੰ ਪਤਾ ਲੱਗ ਜਾਂਦਾ ਕਿ ਇਹ ਮੈਂ ਹੀ ਸੀ ਜਿਸ ਨੇ ਉਹਨਾਂ ਦੀ ਮਾਂ ਨੂੰ ਖੋਇਆ ਸੀ, ਤਾਂ ਉਹ ਜ਼ਰੂਰ ਮੈਨੂੰ ਘਰੋਂ ਕੱਢ ਦਿੰਦੇ। ਹੁਣ ਮੇਰੇ ਸਿਰ ਤੇ ਇੱਕ ਨਵੀਂ ਸਮੱਸਿਆ ਪੈਦਾ ਹੋ ਗਈ ਸੀ। ਹੁਣ ਮੇਰੀ ਸਮਝ ਤੋਂ ਬਾਹਰ ਸੀ ਕਿ ਮੈਂ ਕੀ ਕਰਾਂ। 3 ਦਿਨ ਹੋ ਗਏ ਸਨ, ਹੁਣ ਜਲਦੀ ਤੋਂ ਜਲਦੀ ਕੁਝ ਕਰਨਾ ਸੀ। ਸਾਰੀ ਰਾਤ ਮੈਨੂੰ ਨੀਂਦ ਨਹੀਂ ਆਈ। ਮੇਰੀ ਸਾਲੀ ਵੀ ਘਰ ਹੀ ਰਹਿ ਰਹੀ ਸੀ, ਪਰ ਮੈਂ ਉਸ ਨੂੰ ਇਹ ਗੱਲ ਦੱਸਣੀ ਠੀਕ ਨਹੀਂ ਸਮਝੀ ਅਤੇ ਸਾਰਾ ਦਿਨ ਸੋਚਣ ਤੋਂ ਬਾਅਦ ਮੈਂ ਇੱਕ ਨਤੀਜੇ ਤੇ ਪਹੁੰਚਿਆ ਅਤੇ ਫਿਰ ਮੈਂ ਅੱਧੀ ਰਾਤ ਨੂੰ ਲੁੱਕ ਕੇ ਕਾਗਜ਼ਾਂ ਤੇ ਪਤਨੀ ਦੇ ਅੰਗੂਠੇ ਦਾ ਨਿਸ਼ਾਨ ਲੈਣ ਲਈ ਕਬਰਸਤਾਨ ਗਿਆ। ਮੈਂ ਆਪਣੇ ਆਪ ਨੂੰ ਇੱਕ ਵੱਡੀ ਚਾਦਰ ਵਿੱਚ ਲਪੇਟ ਲਿਆ ਸੀ ਤਾਂ ਜੋ ਕੋਈ ਵੀ ਮੈਨੂੰ ਪਛਾਣ ਨਾ ਸਕੇ। ਇਹ ਮੇਰੀ ਚੰਗੀ ਕਿਸਮਤ ਸੀ ਕਿ ਉਸ ਸਮੇਂ ਕਬਰਸਤਾਨ ਵਿੱਚ ਕੋਈ ਨਹੀਂ ਸੀ, ਨਹੀਂ ਤਾਂ ਕਿਸੇ ਨੇ ਮੇਰੇ ਤੇ ਸ਼ੱਕ ਕਰਨਾ ਸੀ। ਮੈਂ ਆਪਣਾ ਕੰਮ ਜਲਦੀ ਤੋਂ ਜਲਦੀ ਪੂਰਾ ਕਰਨਾ ਚਾਹੁੰਦਾ ਸੀ। ਕਬਰ ਪੁੱਟ ਕੇ ਜਿਵੇਂ ਹੀ ਮੈਂ ਆਪਣੀ ਪਤਨੀ ਦਾ ਹੱਥ ਫੜਿਆ ਤਾਂ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ, ਕਿਉਂਕਿ ਇਹ ਮੇਰੀ ਪਤਨੀ ਦੇ ਹੱਥ ਨਹੀਂ ਸੀ। ਉਹ ਹੱਥ ਬਹੁਤ ਡਰਾਵਨਾ ਸੀ। ਜਿਵੇਂ ਹੀ ਮੈਂ ਕਫਨ ਉਤਾਰਿਆ, ਮੇਰੇ ਹੋਸ਼ ਉੱਡ ਗਏ, ਕਿਉਂਕਿ ਉੱਥੇ ਸਿਰਫ ਇੱਕ ਢਾਂਚਾ ਸੀ, ਹੋਰ ਕੁਝ ਨਹੀਂ ਸੀ। ਮੈਂ ਡਰ ਨਾਲ ਕੰਬ ਰਿਹਾ ਸੀ। ਮੈਂ ਝੱਟ ਕਬਰ ਬੰਦ ਕਰ ਦਿੱਤੀ। ਮੇਰਾ ਸਾਰਾ ਸਰੀਰ ਪਸੀਨੇ ਨਾਲ ਭਿੱਜਿਆ ਹੋਇਆ ਸੀ। ਮੇਰੇ ਹੋਸ਼ ਉੱਡ ਗਏ ਸਨ। ਅਜਿਹਾ ਦ੍ਰਿਸ਼ ਮੈਂ ਪਹਿਲੀ ਵਾਰ ਆਪਣੇ ਸਾਹਮਣੇ ਦੇਖਿਆ ਸੀ। ਮੇਰਾ ਪੂਰਾ ਚਿਹਰਾ ਪਸੀਨੇ ਨਾਲ ਭਿੱਜਿਆ ਹੋਇਆ ਸੀ। ਮੈਂ ਕਬਰਸਤਾਨ ਤੋਂ ਘਰ ਵਾਪਸ ਆ ਗਿਆ। ਮੇਰੇ ਹੱਥੋਂ ਕਾਗਜ਼ ਡਿੱਗ ਪਏ ਸਨ, ਪਰ ਮੈਨੂੰ ਕੁਝ ਵੀ ਪਤਾ ਨਹੀਂ ਸੀ। ਜਦੋਂ ਮੈਂ ਜਲਦੀ ਘਰ ਪਹੁੰਚਿਆ ਤਾਂ ਪਤਾ ਨਹੀਂ ਮੇਰੀ ਸਾਲੀ ਕਿਸ ਨਾਲ ਫੋਨ ਤੇ ਗੱਲ ਕਰ ਰਹੀ ਸੀ। ਅਚਾਨਕ ਫੋਨ ਬੰਦ ਕਰਕੇ ਉਹ ਮੇਰੇ ਵੱਲ ਦੇਖਣ ਲੱਗੀ ਅਤੇ ਬਹੁਤ ਘਬਰਾ ਗਈ। ਮੈਂ ਉਸ ਦੇ ਕੋਲ ਗਿਆ, ਉਸ ਨੂੰ ਪੁੱਛਿਆ ਕਿ ਕੀ ਹੋਇਆ। ਉਸ ਨੇ ਕਿਹਾ, ਕੁਝ ਨਹੀਂ, ਮੈਂ ਸਿਰਫ ਡਰ ਗਈ ਸੀ। ਇੰਜ ਲੱਗਦਾ ਸੀ ਜਿਵੇਂ ਦੀਦੀ ਦੀ ਆਵਾਜ਼ ਆਈ ਹੋਵੇ, ਤੁਸੀਂ ਘਰ ਨਹੀਂ ਸੀ। ਇਸ ਲਈ ਮੈਂ ਆਪਣੇ ਪਿਤਾ ਨੂੰ ਫੋਨ ਕੀਤਾ। ਉਸ ਦੀ ਹਾਲਤ ਸਮਝ ਕੇ ਮੈਂ ਆਪਣੇ ਕਮਰੇ ਵਿੱਚ ਚਲਾ ਗਿਆ, ਪਰ ਮੈਂ ਡੂੰਘੀਆਂ ਸੋਚਾਂ ਵਿੱਚ ਗੁਆਚ ਗਿਆ। ਆਖਰ ਕਿਸ ਦਾ ਹੱਥ ਸੀ, ਕਿਉਂਕਿ ਉਹ ਹੱਥ ਮੇਰੀ ਪਤਨੀ ਦਾ ਬਿਲਕੁਲ ਨਹੀਂ ਸੀ। ਮੈਂ ਡਰ ਕਾਰਨ ਇੰਨਾ ਘਬਰਾਇਆ ਹੋਇਆ ਸੀ ਕਿ ਮੈਨੂੰ ਕੁਝ ਪਤਾ ਨਹੀਂ ਸੀ ਕਿ ਮੈਂ ਜਾਇਦਾਦ ਦੇ ਕਾਗਜ਼ਾਤ ਕਿੱਥੇ ਸੁੱਟੇ ਹਨ। ਮੈਂ ਅਗਲੀ ਸਵੇਰ ਉੱਠਿਆ ਅਤੇ ਕਬਰਸਤਾਨ ਵੱਲ ਨੂੰ ਤੁਰ ਪਿਆ। ਮੈਂ ਬਹੁਤ ਹੈਰਾਨ ਹੋਇਆ ਕਿਉਂਕਿ ਮੇਰੀ ਪਤਨੀ ਦੀ ਕਬਰ ਉੱਤੇ ਇੱਕ ਆਦਮੀ ਖੜ੍ਹਾ ਸੀ, ਜਿਸ ਦੇ ਦੁਆਲੇ ਚਾਦਰ ਲਪੇਟੀ ਹੋਈ ਸੀ। ਮੈਂ ਹੈਰਾਨ ਸੀ ਕਿ ਮੇਰੀ ਪਤਨੀ ਦੀ ਕਬਰ ਤੇ ਕੌਣ ਹੋ ਸਕਦਾ ਹੈ। ਹੁਣ ਜਿਵੇਂ ਹੀ ਮੈਂ ਅੱਗੇ ਗਿਆ ਤਾਂ ਮੇਰੇ ਕੋਲ ਦੀ ਇੱਕ ਔਰਤ ਲੰਘੀ, ਜੋ ਬਿਲਕੁਲ ਮੇਰੀ ਪਤਨੀ ਵਰਗੀ ਸੀ। ਮੈਂ ਉਸ ਨੂੰ ਦੇਖ ਕੇ ਡਰ ਗਿਆ। ਮੈਂ ਧਿਆਨ ਨਾਲ ਦੇਖਿਆ ਤਾਂ ਉੱਥੇ ਕੋਈ ਨਹੀਂ ਸੀ। ਮੈਂ ਸੋਚਿਆ ਕਿ ਉਹ ਮੇਰਾ ਵਹਿਮ ਹੈ, ਇਸ ਲਈ ਮੈਂ ਅਣਡਿੱਠ ਕੀਤਾ, ਪਰ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਜਦੋਂ ਮੈਂ ਤਿੰਨ ਚਾਰ ਆਦਮੀਆਂ ਨੂੰ ਮੇਰੇ ਸਾਹਮਣੇ ਮੇਰੀ ਪਤਨੀ ਦੀ ਕਬਰ ਕੋਲ ਆਉਂਦੇ ਦੇਖਿਆ। ਪਤਾ ਨਹੀਂ ਉਹ ਕੌਣ ਸੀ। ਉਹਨਾਂ ਦੇ ਚਿਹਰਿਆਂ ਤੇ ਮਾਸਕ ਸਨ। ਮੈਂ ਉਹੀ ਕਦਮਾਂ ਤੇ ਚੱਲ ਕੇ ਘਰ ਵਾਪਸ ਆ ਗਿਆ। ਮੈਂ ਬਹੁਤ ਪਰੇਸ਼ਾਨ ਸੀ। ਮੇਰੀ ਸਾਲੀ ਮੇਰੇ ਕੋਲ ਆਈ ਅਤੇ ਮੈਨੂੰ ਮੇਰਾ ਹਾਲ ਪੁੱਛਣ ਲੱਗੀ। ਮੈਂ ਉਸ ਨੂੰ ਆਪਣੀ ਜਾਇਦਾਦ ਦੇ ਕਾਗਜ਼ਾਂ ਤੋਂ ਲੈ ਕੇ ਆਪਣੀ ਪਤਨੀ ਦੀ ਕਬਰ ਤੇ ਮਰਦਾਂ ਦੇ ਆਉਣ ਤੱਕ ਸਭ ਕੁਝ ਦੱਸਿਆ। ਪਹਿਲਾਂ ਤਾਂ ਉਹ ਹੈਰਾਨ ਹੋਈ, ਪਰ ਫਿਰ ਕਹਿਣ ਲੱਗੀ, ਦੀਦੀ ਨਾਲ ਰਹਿੰਦਿਆਂ ਮੈਂ ਕੁਝ ਨਹੀਂ ਦੱਸਿਆ, ਪਰ ਅਸਲੀਅਤ ਇਹ ਹੈ ਕਿ ਦੀਦੀ ਨੇ ਪਤਾ ਨਹੀਂ ਕਿੰਨੇ ਮੁੰਡਿਆਂ ਨਾਲ ਦੋਸਤੀ ਕੀਤੀ ਸੀ, ਪਤਾ ਨਹੀਂ ਉਸਦੇ ਕਿੰਨੇ ਪ੍ਰੇਮੀ ਸਨ। ਮੈਂ ਹੈਰਾਨੀ ਨਾਲ ਆਪਣੀ ਸਾਲੀ ਵੱਲ ਦੇਖਣ ਲੱਗਾ, ਜੋ ਅਜੇ ਵੀ ਉੱਥੇ ਹੀ ਸੀ, ਪਰ ਉਹ ਆਪਣੀ ਅਸਲੀ ਭੈਣ ਬਾਰੇ ਇਸ ਤਰ੍ਹਾਂ ਦੀ ਗੱਲ ਕਿਵੇਂ ਕਰ ਸਕਦੀ ਸੀ, ਜਦੋਂ ਮੈਨੂੰ ਪਤਾ ਸੀ ਕਿ ਅਜਿਹਾ ਕੁਝ ਵੀ ਨਹੀਂ ਸੀ। ਮੇਰੀ ਪਤਨੀ ਬਹੁਤ ਹੀ ਨੇਕ ਔਰਤ ਸੀ। ਮੈਨੂੰ ਉਸ ਪਲ ਪਤਾ ਨਹੀਂ ਕਿਉਂ ਆਪਣੀ ਸਾਲੀ ਲਈ ਨਫ਼ਰਤ ਮਹਿਸੂਸ ਹੋਈ। ਇਨਸਾਨ ਖੁਦ ਜਿੰਨੀਆਂ ਮਰਜ਼ੀ ਗਲਤੀਆਂ ਅਤੇ ਪਾਪ ਕਰ ਲਵੇ, ਪਰ ਉਹ ਦੂਜਿਆਂ ਦੀਆਂ ਗਲਤੀਆਂ ਤੇ ਜਲਦੀ ਹੀ ਗੁੱਸਾ ਕਰ ਜਾਂਦਾ ਹੈ। ਮੇਰੇ ਨਾਲ ਵੀ ਕੁਝ ਅਜਿਹਾ ਹੀ ਹੋਇਆ। ਖੁਦ ਇੰਨਾ ਵੱਡਾ ਜੁਰਮ ਕਰਨ ਤੋਂ ਬਾਅਦ ਵੀ ਮੈਂ ਆਪਣੀ ਸਾਲੀ ਨੂੰ ਹੀ ਗਲਤ ਠਹਿਰਾਉਣ ਲੱਗਾ। 4 ਦਿਨਾਂ ਦੇ ਅੰਦਰ ਮੈਂ ਪਾਗਲ ਹੋ ਗਿਆ ਸੀ। ਘਰ ਵਿੱਚ ਵੀ ਮੈਨੂੰ ਹਰ ਥਾਂ ਸਿਰਫ ਆਪਣੀ ਪਤਨੀ ਹੀ ਨਜ਼ਰ ਆਉਂਦੀ ਸੀ। ਮੈਂ ਰਾਤਾਂ ਨੂੰ ਡਰ ਕੇ ਉੱਠ ਬੈਠਦਾ ਸੀ। ਇੱਕ ਦਿਨ ਮੇਰੀ ਧੀ ਮੇਰੇ ਕੋਲ ਆਈ ਅਤੇ ਕਿਹਾ, ਪਾਪਾ, ਮੰਮੀ ਕਿੱਥੇ ਗਏ ਹਨ? ਮੈਨੂੰ ਉਹਨਾਂ ਦੀ ਬਹੁਤ ਯਾਦ ਆਉਂਦੀ ਹੈ। ਮਾਸੀ ਮੈਨੂੰ ਖਾਣਾ ਵੀ ਨਹੀਂ ਖਵਾਉਂਦੀ ਅਤੇ ਘਰ ਦੇ ਸਾਰੇ ਕੰਮ ਵੀ ਮੇਰੇ ਤੋਂ ਹੀ ਕਰਵਾਉਂਦੀ ਹੈ। ਧੀ ਦੇ ਮੂੰਹੋਂ ਇਹ ਸ਼ਬਦ ਸੁਣ ਕੇ ਮੈਨੂੰ ਗੁੱਸਾ ਆਉਣ ਲੱਗਾ। ਮੈਂ ਆਪਣੀ ਸਾਲੀ ਨੂੰ ਬੁਲਾਇਆ। ਜਿਵੇਂ ਹੀ ਉਹ ਕਮਰੇ ਵਿੱਚ ਦਾਖਲ ਹੋਈ ਤਾਂ ਮੈਂ ਉਸ ਨੂੰ ਗੁੱਸੇ ਵਿੱਚ ਪੁੱਛਣਾ ਸ਼ੁਰੂ ਕਰ ਦਿੱਤਾ ਕਿ ਤੁਸੀਂ ਮੇਰੇ ਬੱਚਿਆਂ ਨੂੰ ਕਿਉਂ ਤੰਗ ਕਰਦੇ ਹੋ? ਤਾਂ ਉਸ ਨੇ ਕਿਹਾ, ਕਿਉਂਕਿ ਤੁਹਾਡੀ ਪਤਨੀ ਮੈਨੂੰ ਬਰਦਾਸ਼ਤ ਨਹੀਂ ਕਰਦੀ ਸੀ, ਤਾਂ ਮੈਂ ਉਹਨਾਂ ਦੇ ਬੱਚਿਆਂ ਨੂੰ ਕਿਵੇਂ ਬਰਦਾਸ਼ਤ ਕਰ ਸਕਦੀ ਹਾਂ? ਮੈਂ ਆਪਣੀ ਸਾਲੀ ਦੀਆਂ ਗੱਲਾਂ ਤੇ ਹੈਰਾਨ ਸੀ, ਜਿਸ ਨਾਲ ਮੈਂ ਪਿਆਰ ਕਰਦਾ ਸੀ, ਜਿਸ ਨੂੰ ਪਾਉਣ ਲਈ ਮੈਂ ਆਪਣੀ ਪਤਨੀ ਨੂੰ ਰਸਤੇ ਤੋਂ ਹਟਾ ਦਿੱਤਾ ਸੀ, ਉਹ ਕੁੜੀ ਮੇਰੇ ਬੱਚਿਆਂ ਨੂੰ ਵੀ ਬਰਦਾਸ਼ਤ ਨਹੀਂ ਕਰ ਰਹੀ ਸੀ। ਮੇਰੀ ਪਤਨੀ ਦਾ ਚਿਹਰਾ ਅਚਾਨਕ ਮੇਰੀਆਂ ਅੱਖਾਂ ਦੇ ਸਾਹਮਣੇ ਆ ਗਿਆ। ਜਦੋਂ ਮੇਰੀ ਪਤਨੀ ਬੱਚਿਆਂ ਦੀ ਖਾਤਰ ਸਾਰੀ ਰਾਤ ਜਾਗਦੀ ਰਹਿੰਦੀ ਸੀ ਅਤੇ ਸਵੇਰੇ ਉੱਠਦੇ ਹੀ ਮੇਰੇ ਸਾਰੇ ਕੰਮ ਕਰ ਲੈਂਦੀ ਸੀ, ਤਾਂ ਮੇਰੀ ਸਾਲੀ ਕਹਿਣ ਲੱਗੀ, ਹੁਣ ਤੁਸੀਂ ਮੇਰੇ ਪਿਤਾ ਜੀ ਤੋਂ ਮੇਰਾ ਹੱਥ ਕਦੋਂ ਮੰਗੋਗੇ? ਮੈਂ ਬਹੁਤ ਜਲਦੀ ਝੂਠੀ ਮੁਸਕਰਾਹਟ ਨਾਲ ਕਿਹਾ, ਬਹੁਤ ਜਲਦੀ। ਪਰ ਮੈਂ ਆਪਣੇ ਦਿਲ ਤੋਂ ਮੁਸਕਰਾ ਨਹੀਂ ਸਕਿਆ। ਮੈਂ ਹੈਰਾਨ ਸੀ ਕਿ ਮੈਂ ਆਪਣੀ ਸਾਲੀ ਨੂੰ ਪਿਆਰ ਕਰਨ ਦਾ ਦਾਅਵਾ ਕਰਦਾ ਸੀ, ਪਰ ਹੁਣ ਮੈਨੂੰ ਕੀ ਹੋ ਗਿਆ ਸੀ? ਹੌਲੀ-ਹੌਲੀ ਸਮਾਂ ਬੀਤਦਾ ਗਿਆ ਤੇ ਘਰ ਦਾ ਮਾਹੌਲ ਵਿਗੜਦਾ ਜਾ ਰਿਹਾ ਸੀ। ਮੈਨੂੰ ਹਰ ਥਾਂ ਮੇਰੀ ਪਤਨੀ ਦਿਸਣ ਲੱਗ ਪਈ ਸੀ। ਮੈਨੂੰ ਬਹੁਤ ਅਜੀਬ ਲੱਗ ਰਿਹਾ ਸੀ। ਹੁਣ ਮੇਰਾ ਸਿਰ ਹਰ ਵੇਲੇ ਦੁਖਦਾ ਰਹਿੰਦਾ ਸੀ। ਮੈਨੂੰ ਲੱਗਦਾ ਸੀ ਕਿ ਮੇਰੀ ਪਤਨੀ ਮੇਰੇ ਆਲੇ-ਦੁਆਲੇ ਘੁੰਮ ਰਹੀ ਹੈ। ਉੱਪਰੋਂ ਮੇਰੀ ਸਾਲੀ ਦਾ ਬਦਲਦਾ ਰਵੱਈਆ ਮੇਰੀ ਸਮਝ ਤੋਂ ਬਾਹਰ ਸੀ। ਜਦੋਂ ਮੈਂ ਇੱਕ ਰਾਤ ਨੂੰ ਘਰ ਆਇਆ ਤਾਂ ਪਾਣੀ ਪੀਣ ਲਈ ਸਿੱਧਾ ਰਸੋਈ ਵਿੱਚ ਜਾਣ ਲੱਗਾ, ਪਰ ਰਸਤੇ ਵਿੱਚ ਮੇਰੀ ਸਾਲੀ ਦੇ ਕਮਰੇ ਵਿੱਚੋਂ ਆਵਾਜ਼ਾਂ ਆ ਰਹੀਆਂ ਸਨ, ਜਿਵੇਂ ਉਹ ਕਿਸੇ ਨਾਲ ਗੱਲ ਕਰ ਰਹੀ ਹੋਵੇ। ਕਮਰੇ ਦਾ ਦਰਵਾਜ਼ਾ ਖੋਲ੍ਹਦਿਆਂ ਹੀ ਮੈਂ ਅੰਦਰ ਚਲਾ ਗਿਆ। ਉਹ ਇਕੱਲੀ ਆਪਣੇ ਆਪ ਨਾਲ ਗੱਲਾਂ ਕਰ ਰਹੀ ਸੀ। ਮੈਨੂੰ ਉਸ ਦੀ ਮਾਨਸਿਕ ਸਥਿਤੀ ਤੇ ਸ਼ੱਕ ਸੀ। ਮੈਂ ਆਪਣੀ ਸਾਲੀ ਨੂੰ ਪੁੱਛਿਆ ਕਿ ਤੁਸੀਂ ਕਿਸ ਨਾਲ ਗੱਲ ਕਰ ਰਹੇ ਹੋ, ਤਾਂ ਉਹ ਕਹਿਣ ਲੱਗੀ ਕਿ ਮੈਂ ਕਿਸ ਨਾਲ ਗੱਲ ਕਰਾਂਗੀ, ਮੈਂ ਇੱਥੇ ਇਕੱਲੀ ਹਾਂ। ਇਹ ਕਹਿ ਕੇ ਉਹ ਕਮਰੇ ਤੋਂ ਬਾਹਰ ਚਲੀ ਗਈ। ਮੈਂ ਕਮਰੇ ਵਿੱਚ ਇੱਕ ਅਜੀਬ ਹਰਕਤ ਮਹਿਸੂਸ ਕੀਤੀ ਸੀ, ਪਰ ਮੈਂ ਇਸ ਨੂੰ ਨਜ਼ਰਅੰਦਾਜ਼ ਕੀਤਾ ਅਤੇ ਬਾਹਰ ਚਲਾ ਗਿਆ। ਜਦੋਂ ਮੈਂ ਰਸੋਈ ਤੋਂ ਪਾਣੀ ਪੀਤਾ ਤਾਂ ਇੰਜ ਮਹਿਸੂਸ ਹੋਇਆ ਜਿਵੇਂ ਕੋਈ ਰਸੋਈ ਦੇ ਦਰਵਾਜ਼ੇ ਤੇ ਖੜ੍ਹਾ ਹੋਵੇ। ਜਿਵੇਂ ਹੀ ਮੈਂ ਪਿੱਛੇ ਮੁੜ ਕੇ ਦੇਖਿਆ, ਮੈਨੂੰ ਉੱਥੇ ਪਰਛਾਵਾਂ ਮਹਿਸੂਸ ਹੋਇਆ। ਮੈਂ ਜਲਦੀ ਨਾਲ ਰਸੋਈ ਦੇ ਦਰਵਾਜ਼ੇ ਵੱਲ ਗਿਆ, ਪਰ ਉੱਥੇ ਕੋਈ ਨਹੀਂ ਸੀ। ਮੈਨੂੰ ਬਹੁਤ ਡਰ ਲੱਗਣ ਲੱਗਾ ਤਾਂ ਮੈਂ ਸਿੱਧਾ ਆਪਣੀ ਮਾਂ ਦੇ ਕਮਰੇ ਵਿੱਚ ਚਲਾ ਗਿਆ। ਮੈਂ ਉਸ ਦੀ ਗੋਦੀ ਵਿੱਚ ਸਿਰ ਰੱਖ ਕੇ ਰੋਣ ਲੱਗ ਪਿਆ। ਮੇਰੀ ਮਾਂ ਮੈਨੂੰ ਦੇਖ ਕੇ ਪਰੇਸ਼ਾਨ ਹੋ ਗਈ ਅਤੇ ਕਹਿਣ ਲੱਗੀ ਕਿ ਕੀ ਹੋਇਆ, ਰੋ ਕਿਉਂ ਰਹੇ ਹੋ? ਮਾਂ ਦੀ ਤਕਲੀਫ ਦੇਖ ਕੇ ਮੈਂ ਉਸ ਤਸੱਲੀ ਦੇਣ ਲੱਗਾ ਅਤੇ ਉਸ ਨੂੰ ਝੂਠ ਬੋਲਿਆ ਕਿ ਮੈਂ ਆਪਣੀ ਪਤਨੀ ਨੂੰ ਮਿਸ ਕਰ ਰਿਹਾ ਹਾਂ, ਜਦਕਿ ਸੱਚਾਈ ਇਹ ਸੀ ਕਿ ਮੈਂ ਬਹੁਤ ਡਰਿਆ ਹੋਇਆ ਸੀ। ਜਦੋਂ ਮੇਰੀ ਪਤਨੀ ਦਾ 40ਵਾਂ ਹੋਇਆ ਤਾਂ ਰਿਸ਼ਤੇਦਾਰਾਂ ਨੇ ਮੈਨੂੰ ਦੁਬਾਰਾ ਵਿਆਹ ਕਰਨ ਲਈ ਕਿਹਾ। ਮੈਂ ਵੀ ਦੂਜੀ ਵਾਰ ਵਿਆਹ ਕਰਵਾਉਣਾ ਚਾਹੁੰਦਾ ਸੀ, ਪਰ ਮੈਂ ਇਸ ਬਹਾਨੇ ਟਾਲ-ਮਟੋਲ ਕਰਦਾ ਰਿਹਾ ਕਿ ਹਰ ਕੋਈ ਇਹ ਨਾ ਸਮਝੇ ਕਿ ਮੈਨੂੰ ਵਿਆਹ ਦੀ ਜਲਦਬਾਜ਼ੀ ਹੈ। ਪਰ 2 ਮਹੀਨਿਆਂ ਬਾਅਦ ਜਦੋਂ ਮੇਰੀ ਮਾਂ ਨੇ ਮੈਨੂੰ ਕਹਿਣਾ ਸ਼ੁਰੂ ਕਰ ਦਿੱਤਾ ਕਿ ਹੁਣ ਵਿਆਹ ਕਰ ਲਓ, ਬੱਚਿਆਂ ਦੀ ਦੇਖਭਾਲ ਕਰਨਾ ਮੇਰੇ ਵੱਸ ਵਿੱਚ ਨਹੀਂ ਹੈ, ਤਾਂ ਮੈਂ ਉਸ ਦੇ ਸਾਹਮਣੇ ਬੇਵੱਸ ਹੋ ਕੇ ਕਿਹਾ ਕਿ ਮੇਰਾ ਦਿਲ ਬੱਚਿਆਂ ਲਈ ਮਤਰੇਈ ਮਾਂ ਨੂੰ ਲਿਆਉਣ ਨੂੰ ਡਰਦਾ ਹੈ। ਤਾਂ ਮਾਂ ਕਹਿਣ ਲੱਗੀ, ਫਿਰ ਕੀ ਕਰੀਏ, ਵਿਆਹ ਨਹੀਂ ਹੋਇਆ ਤਾਂ ਕਿਵੇਂ ਚੱਲੇਗਾ? ਮੈਂ ਦਿਲ ਹੀ ਦਿਲ ਵਿੱਚ ਖੁਸ਼ ਵੀ ਸੀ। ਮੈਂ ਬੇਵੱਸ ਚਿਹਰਾ ਬਣਾ ਕੇ ਮਾਂ ਨੂੰ ਕਹਿਣ ਲੱਗਾ, ਕਾਸ਼ ਅਜਿਹਾ ਹੋਵੇ ਕਿ ਬੱਚਿਆਂ ਦੀ ਮਾਂ ਵਰਗਾ ਕੋਈ ਮਿਲ ਜਾਵੇ। ਹੁਣ ਮਾਂ ਵੀ ਸੋਚਣ ਲੱਗੀ। ਮੈਂ ਮਾਂ ਨੂੰ ਕਿਹਾ ਕਿ ਮੈਨੂੰ ਕਿਸੇ ਵੀ ਗੈਰ ਕੁੜੀ ਤੇ ਭਰੋਸਾ ਨਹੀਂ ਹੈ, ਤੁਸੀਂ ਮੇਰੀ ਸਾਲੀ ਦੇ ਵਿਆਹ ਦੀ ਗੱਲ ਕਰੋ। ਤਾਂ ਮਾਂ ਹੈਰਾਨੀ ਨਾਲ ਮੇਰੇ ਵੱਲ ਦੇਖਣ ਲੱਗੀ। ਮੈਂ ਮਾਂ ਨੂੰ ਕਿਹਾ ਕਿ ਮਾਂ, ਇੱਕ ਉਹੀ ਹੈ ਜੋ ਬੱਚਿਆਂ ਦੀ ਚੰਗੀ ਦੇਖਭਾਲ ਕਰ ਸਕਦੀ ਹੈ। ਪਹਿਲਾਂ ਤਾਂ ਮੇਰੀ ਮਾਂ ਸੋਚਦੀ ਰਹੀ ਅਤੇ ਫਿਰ ਉਸਨੇ ਕਿਹਾ ਕਿ ਪਤਾ ਨਹੀਂ ਉਹ ਕੁੜੀ ਮੰਨੇਗੀ ਜਾਂ ਨਹੀਂ, ਤੂੰ ਉਸ ਤੋਂ ਉਮਰ ਵਿੱਚ ਬਹੁਤ ਵੱਡਾ ਹੈ। ਮੈਂ ਆਪਣੀ ਮਾਂ ਨੂੰ ਕਿਹਾ ਕਿ ਉਹ ਸਹਿਮਤ ਹੋਵੇਗੀ, ਕਿਉਂਕਿ ਮੈਂ ਉਸ ਵਿੱਚ ਆਪਣੀ ਪਤਨੀ ਦੀ ਝਲਕ ਵੇਖੀ ਹੈ, ਬੱਚਿਆਂ ਨੂੰ ਬਹੁਤ ਪਿਆਰ ਕਰਦੀ ਹੈ, ਉਹ ਵਧੀਆ ਘਰ ਵਸਾਵੇਗੀ। ਮੇਰੀ ਮਾਂ ਮੇਰੀ ਜਿੱਦ ਤੇ ਮੰਨ ਗਈ ਅਤੇ ਅਗਲੇ ਦਿਨ ਹੀ ਸਾਲੀ ਦਾ ਰਿਸ਼ਤਾ ਲੈ ਕੇ ਉਸਦੇ ਘਰ ਚਲੀ ਗਈ। ਹੁਣ ਮੈਂ ਮਾਂ ਤੇ ਮਾਂ ਦੀ ਬੇਸਬਰੀ ਨਾਲ ਉਡੀਕ ਕਰ ਰਿਹਾ ਸੀ। ਵੈਸੇ ਵੀ ਜਦੋਂ ਤੋਂ ਮੇਰੀ ਪਤਨੀ ਦੇ 40ਵੀਂ ਤੋਂ ਬਾਅਦ ਸਾਲੀ ਆਪਣੇ ਘਰ ਗਈ ਹੈ, ਮੈਨੂੰ ਉਸ ਦੀ ਬਹੁਤ ਯਾਦ ਆਉਣ ਲੱਗੀ ਹੈ। ਮੈਂ ਆਪਣੀ ਮਾਂ ਨੂੰ ਮਨਾ ਕੇ ਆਪਣੀ ਸਾਲੀ ਦੇ ਘਰ ਭੇਜ ਦਿੱਤਾ ਸੀ, ਪਰ ਇੱਕ ਨਵੀਂ ਚਿੰਤਾ ਨੇ ਮੈਨੂੰ ਘੇਰ ਲਿਆ ਸੀ ਕਿ ਕੀ ਮੇਰਾ ਸਹੁਰਾ ਰਾਜ਼ੀ ਹੋਵੇਗਾ। ਪਰ ਮੈਨੂੰ ਜ਼ਿਆਦਾ ਇੰਤਜ਼ਾਰ ਨਹੀਂ ਕਰਨਾ ਪਿਆ। ਹੁਣ ਮਾਂ ਜਲਦੀ ਘਰ ਪਰਤ ਆਈ, ਪਰ ਉਹ ਬਹੁਤ ਚੁੱਪ ਸੀ ਅਤੇ ਅਜੀਬ ਨਜ਼ਰਾਂ ਨਾਲ ਮੇਰੇ ਵੱਲ ਵੇਖ ਰਹੀ ਸੀ। ਜਦੋਂ ਮੈਨੂੰ ਸ਼ੱਕ ਹੋਇਆ ਤਾਂ ਮੈਂ ਆਪਣੀ ਮਾਂ ਨੂੰ ਪੁੱਛਿਆ ਕਿ ਸਭ ਠੀਕ ਹੈ, ਤੁਸੀਂ ਇੰਨੇ ਚੁੱਪ ਕਿਉਂ ਹੋ? ਮਾਂ ਨੇ ਕਿਹਾ ਕਿ ਨਹੀਂ, ਅਜਿਹਾ ਨਹੀਂ ਹੈ। ਮੈਂ ਉਦਾਸ ਹਾਂ, ਪਰ ਖੁਸ਼ ਹਾਂ ਕਿ ਬੱਚਿਆਂ ਨੂੰ ਉਹਨਾਂ ਦੀ ਮਾਂ ਮਿਲੇਗੀ। ਮਾਂ ਦੀਆਂ ਗੱਲਾਂ ਤੇ ਮੈਂ ਫਿਰ ਖੁਸ਼ ਹੋ ਗਿਆ। ਵਿਆਹ ਦੀਆਂ ਤਿਆਰੀਆਂ ਜ਼ੋਰਾਂ-ਸ਼ੋਰਾਂ ਨਾਲ ਸ਼ੁਰੂ ਹੋ ਗਈਆਂ। ਮੈਂ ਹਰ ਕੰਮ ਵਿੱਚ ਖੁਸ਼ੀ-ਖੁਸ਼ੀ ਭਾਗ ਲੈ ਰਿਹਾ ਸੀ, ਪਰ ਉਸ ਦਿਨ ਤੋਂ ਮਾਂ ਦਾ ਰਵੱਈਆ ਕਾਫੀ ਬਦਲ ਗਿਆ ਸੀ। ਪਰ ਮੈਂ ਸਭ ਕੁਝ ਭੁੱਲ ਗਿਆ ਸੀ ਅਤੇ ਫਿਰ ਉਹ ਦਿਨ ਵੀ ਆ ਗਿਆ ਜਦੋਂ ਅਸੀਂ ਵਿਆਹ ਕਰਨ ਜਾ ਰਹੇ ਸੀ। ਮੈਂ ਬਹੁਤ ਬੇਚੈਨ ਸੀ। ਆਖਰ ਮੇਰਾ ਪਿਆਰ ਮੈਨੂੰ ਮਿਲਣ ਵਾਲਾ ਸੀ। ਵਿਆਹ ਤੋਂ ਕੁਝ ਸਮਾਂ ਪਹਿਲਾਂ ਇੱਕ ਔਰਤ ਆਈ ਜਿਸ ਨੇ ਆਪਣਾ ਮੂੰਹ ਢੱਕਿਆ ਹੋਇਆ ਸੀ। ਉਹ ਨੇੜੇ ਆ ਕੇ ਕਮਰੇ ਵੱਲ ਇਸ਼ਾਰਾ ਕਰਨ ਲੱਗੀ। ਉਹ ਮੇਰੇ ਹੱਥ ਵਿੱਚ ਕਾਗਜ਼ ਫੜਾ ਕੇ ਤੇਜ਼ੀ ਨਾਲ ਚਲੀ ਗਈ। ਮੈਂ ਪਰਚੀ ਖੋਲ੍ਹੀ। ਲਿਖਿਆ ਸੀ ਕਿ ਮੈਂ ਤੁਹਾਡਾ ਕਮਰੇ ਵਿੱਚ ਤੁਹਾਡਾ ਇੰਤਜ਼ਾਰ ਕਰ ਰਹੀ ਹਾਂ। ਮੈਂ ਤੁਹਾਡੇ ਨਾਲ ਵਿਆਹ ਤੋਂ ਪਹਿਲਾਂ ਗੱਲ ਕਰਨੀ ਚਾਹੁੰਦੀ ਹਾਂ। ਵਿਆਹ ਦਾ ਸੱਦਾ ਆਉਣ ਤੋਂ ਪਹਿਲਾਂ ਜਲਦੀ ਆ ਜਾਓ। ਪਹਿਲਾਂ ਤਾਂ ਮੈਂ ਹੈਰਾਨ ਸੀ, ਫਿਰ ਮੈਂ ਸਮਝ ਗਿਆ ਸੀ ਕਿ ਉਹ ਮੇਰੀ ਹੋਣ ਵਾਲੀ ਪਤਨੀ ਹੈ। ਪਰ ਗੱਲ ਕੀ ਸੀ ਜੋ ਵਿਆਹ ਤੋਂ ਬਾਅਦ ਨਹੀਂ ਹੋ ਸਕਦੀ ਸੀ? ਫਿਰ ਮੈਂ ਉਸ ਨੂੰ ਮਿਲਣ ਚਲਾ ਗਿਆ। ਜਿਵੇਂ ਹੀ ਮੈਂ ਕਮਰੇ ਦਾ ਦਰਵਾਜ਼ਾ ਖੋਲ੍ਹਿਆ ਤਾਂ ਮੇਰੇ ਸਾਹਮਣੇ ਇੱਕ ਔਰਤ ਖੜ੍ਹੀ ਸੀ ਅਤੇ ਉਹ ਵੀ ਜੋੜੇ ਵਿੱਚ। ਉਸ ਨੇ ਮੂੰਹ ਤੇ ਪਰਦਾ ਪਾਇਆ ਹੋਇਆ ਸੀ। ਮੈਂ ਮੁਸਕਰਾ ਕੇ ਉਸ ਕੋਲ ਗਿਆ। ਮੇਰੀ ਹੋਣ ਵਾਲੀ ਪਤਨੀ ਨੂੰ ਪੁੱਛਿਆ, ਕੀ ਹੋਇਆ? ਕੀ ਤੁਸੀਂ ਹੁਣ ਮੇਰਾ ਇੰਤਜ਼ਾਰ ਵੀ ਨਹੀਂ ਕਰ ਸਕਦੇ ਸੀ? ਉਹ ਨਾਂਹ ਵਿੱਚ ਸਿਰ ਹਿਲਾਉਣ ਲੱਗੀ। ਮੈਂ ਹੈਰਾਨ ਸੀ ਕਿ ਮੇਰੀ ਸਾਲੀ ਕੁਝ ਕਿਉਂ ਨਹੀਂ ਕਹਿ ਰਹੀ ਸੀ। ਮੈਂ ਉਸ ਨੂੰ ਕਿਹਾ, ਅੱਛਾ, ਮੈਨੂੰ ਜਲਦੀ ਦੱਸੋ ਕਿ ਤੁਸੀਂ ਕੀ ਕਹਿਣਾ ਹੈ ਮੈਨੂੰ। ਫਿਰ ਉਹ ਅਚਾਨਕ ਮੇਰੇ ਵੱਲ ਮੁੜੀ, ਪਰ ਸਾਹਮਣੇ ਖੜ੍ਹੀ ਕੁੜੀ ਨੂੰ ਦੇਖ ਕੇ ਮੈਨੂੰ ਲੱਗਾ ਕਿ ਮੇਰੀ ਜਾਨ ਹੀ ਨਿਕਲ ਗਈ, ਕਿਉਂਕਿ ਉਹ ਕੋਈ ਹੋਰ ਨਹੀਂ, ਮੇਰੀ ਪਤਨੀ ਸੀ। ਮੈਂ ਅੱਖਾਂ ਵਿੱਚ ਹੰਝੂਆਂ ਨਾਲ ਆਪਣੀ ਪਤਨੀ ਵੱਲ ਦੇਖ ਰਿਹਾ ਸੀ। ਮੈਨੂੰ ਆਪਣੀਆਂ ਅੱਖਾਂ ਤੇ ਵਿਸ਼ਵਾਸ ਨਹੀਂ ਹੋ ਰਿਹਾ ਸੀ। ਮੇਰੀ ਪਤਨੀ ਕਹਿਣ ਲੱਗੀ, ਕੀ ਹੋਇਆ? ਕੀ ਇਹ ਇੱਕ ਵੱਡਾ ਝਟਕਾ ਹੈ? ਤੁਸੀਂ ਕੀ ਸੋਚ ਰਹੇ ਹੋ? ਇਹੀ ਨਾ ਕਿ ਤੁਸੀਂ ਤਾਂ ਮੈਨੂੰ ਮਾਰ ਦਿੱਤਾ ਸੀ, ਫਿਰ ਮੈਂ ਇੱਥੇ ਕਿਵੇਂ ਆਈ? ਮੇਰੀ ਪਤਨੀ ਦੀ ਗੱਲ ਸੁਣ ਕੇ ਮੈਂ ਗੁੱਸੇ 'ਚ ਆ ਗਿਆ ਅਤੇ ਕਹਿਣ ਲੱਗਾ ਕਿ ਤੁਸੀਂ ਮਰ ਗਏ ਹੋ, ਇਹ ਤੁਸੀਂ ਨਹੀਂ, ਇਹ ਮੇਰਾ ਵਹਿਮ ਹੈ। ਤੁਸੀਂ ਮੈਨੂੰ ਤੰਗ ਕਰਨ ਲਈ ਵਾਰ-ਵਾਰ ਕਿਉਂ ਆਉਂਦੇ ਹੋ? ਮੈਨੂੰ ਛੱਡ ਦਿਓ। ਮੇਰੀ ਪਤਨੀ ਕਹਿਣ ਲੱਗੀ, ਠੀਕ ਹੈ, ਮੈਂ ਤੈਨੂੰ ਛੱਡ ਦੇਵਾਂਗੀ, ਬਸ ਇਹ ਦੱਸ ਕਿ ਤੂੰ ਮੈਨੂੰ ਕਿਉਂ ਮਾਰਿਆ? ਮੈਂ ਲੰਮਾ ਸਾਹ ਲਿਆ। ਮੇਰਾ ਦਿਲ ਬਹੁਤ ਜ਼ੋਰ ਨਾਲ ਧੜਕਣ ਲੱਗਾ। ਮੈਂ ਉਸ ਨੂੰ ਦੱਸਿਆ ਕਿ ਬਚਪਨ ਤੋਂ ਲੈ ਕੇ ਹੁਣ ਤੱਕ ਮੇਰੀ ਮਰਜ਼ੀ ਅਨੁਸਾਰ ਕੁਝ ਨਹੀਂ ਹੋਇਆ। ਮੇਰੀ ਹਰ ਇੱਛਾ ਨੂੰ ਦਬਾਇਆ ਗਿਆ। ਤਾਂ ਤੂੰ ਮੈਨੂੰ ਪਸੰਦ ਨਹੀਂ ਸੀ, ਪਰ ਫਿਰ ਵੀ ਤੇਰੇ ਨਾਲ ਮੇਰਾ ਵਿਆਹ ਕਰ ਦਿੱਤਾ ਗਿਆ। ਤੁਹਾਡੇ ਲਈ ਮੇਰੇ ਦਿਲ ਵਿੱਚ ਬਹੁਤ ਨਫ਼ਰਤ ਸੀ, ਪਰ ਹੁਣ ਮੈਂ ਤੁਹਾਡੇ ਨਾਲ ਹੋਰ ਨਹੀਂ ਰਹਿ ਸਕਦਾ ਸੀ। ਮੈਂ ਤੇਰੇ ਤੇ ਬਹੁਤ ਜ਼ੁਲਮ ਕੀਤਾ ਤਾਂ ਜੋ ਤੂੰ ਮੇਰੀ ਜ਼ਿੰਦਗੀ ਤੋਂ ਦੂਰ ਚਲੀ ਜਾਵੇਂ। ਮੈਂ ਗਲਤੀ ਕੀਤੀ ਸੀ ਕਿ ਮਾਂ ਦੇ ਜ਼ੋਰ ਪਾਉਣ ਤੇ ਮੈਂ ਆਪਣੀ ਸਾਰੀ ਜਾਇਦਾਦ ਤੁਹਾਡੇ ਨਾਮ ਕਰ ਦਿੱਤੀ। ਜੇ ਤੂੰ ਖੁਦ ਤਲਾਕ ਲੈ ਲਿਆ ਹੁੰਦਾ ਤਾਂ ਸਾਰੀ ਜਾਇਦਾਦ ਮੇਰੇ ਕੋਲ ਵਾਪਸ ਆ ਜਾਣੀ ਸੀ, ਪਰ ਨਾ ਤੂੰ ਤਲਾਕ ਲਿਆ ਤੇ ਨਾ ਹੀ ਮੇਰੀ ਜਾਇਦਾਦ ਵਾਪਸ ਆਈ। ਇਸ ਤੋਂ ਬਾਅਦ ਮੈਨੂੰ ਤੁਹਾਡੀ ਭੈਣ ਨਾਲ ਪਿਆਰ ਹੋ ਗਿਆ, ਕਿਉਂਕਿ ਉਹ ਬਹੁਤ ਸੁੰਦਰ ਸੀ। ਮੈਂ ਉਸ ਨਾਲ ਵਿਆਹ ਕਰਨ ਦਾ ਫੈਸਲਾ ਕੀਤਾ। ਉਹ ਵੀ ਮੈਨੂੰ ਪਿਆਰ ਕਰਦੀ ਸੀ। ਇਸੇ ਲਈ ਮੈਂ ਤੈਨੂੰ ਰਸਤੇ ਤੋਂ ਹਟਾਉਣ ਦੀ ਸਾਜ਼ਿਸ਼ ਰਚੀ, ਜਿਸ ਵਿੱਚ ਤੇਰੀ ਭੈਣ ਨੇ ਮੇਰਾ ਸਾਥ ਦਿੱਤਾ ਅਤੇ ਫਿਰ ਅਸੀਂ ਦੋਵਾਂ ਨੇ ਮਿਲ ਕੇ ਤੈਨੂੰ ਰਸਤੇ ਤੋਂ ਹਟਾ ਦਿੱਤਾ। ਹੁਣ ਰੱਬ ਦੀ ਖਾਤਰ ਮੇਰੀ ਜਾਨ ਛੱਡੋ, ਮੈਨੂੰ ਬਖਸ਼ ਦਿਓ। ਮੈਂ ਆਪਣੀ ਇੱਛਾ ਅਨੁਸਾਰ ਸ਼ਾਂਤੀ ਨਾਲ ਜੀਵਨ ਬਤੀਤ ਕਰਨਾ ਚਾਹੁੰਦਾ ਹਾਂ। ਮੈਂ ਬਸ ਇੰਨਾ ਹੀ ਕਿਹਾ ਸੀ ਕਿ ਮੈਂ ਦਰਵਾਜ਼ਾ ਖੁੱਲ੍ਹਣ ਦੀ ਆਵਾਜ਼ ਤੇ ਪਿੱਛੇ ਮੁੜਿਆ ਤਾਂ ਪੁਲਿਸ ਹੱਥਾਂ 'ਚ ਹੱਥਕੜੀਆਂ।
ਲੈ ਕੇ ਖੜ੍ਹੀ ਸੀ। ਮੈਂ ਹੈਰਾਨ ਰਹਿ ਗਿਆ। ਜਦੋਂ ਮੈਂ ਧਿਆਨ ਨਾਲ ਪਿੱਛੇ ਮੁੜ ਕੇ ਦੇਖਿਆ ਤਾਂ ਮੇਰੀ ਪਤਨੀ ਵੀ ਮੁਸਕਰਾ ਰਹੀ ਸੀ। ਮੇਰੀ ਸਾਲੀ ਪੁਲਿਸ ਦੇ ਪਿੱਛੇ ਤੋਂ ਬਾਹਰ ਆਈ ਅਤੇ ਹੱਸਦਿਆਂ ਕਿਹਾ ਕਿ ਤੁਸੀਂ ਸੋਚਿਆ ਸੀ ਕਿ ਮੈਂ ਆਪਣੀ ਅਸਲੀ ਭੈਣ ਨੂੰ ਮਾਰ ਸਕਦੀ ਹਾਂ, ਜਿਸ ਨੇ ਮੈਨੂੰ ਮਾਂ ਦੇ ਰੂਪ ਵਿੱਚ ਪਾਲਿਆ ਅਤੇ ਤੁਹਾਡੇ ਨਾਲ ਵਿਆਹ ਕਰਵਾ ਲਿਆ। ਇਹ ਕਿਵੇਂ ਸੰਭਵ ਹੋਇਆ? ਜਿਸ ਦਿਨ ਅਸੀਂ ਇਹ ਸਾਜ਼ਿਸ਼ ਸ਼ੁਰੂ ਕੀਤੀ, ਜਿਸ ਦਿਨ ਤੁਸੀਂ ਮੈਨੂੰ ਵਿਆਹ ਦਾ ਸੁਨੇਹਾ ਭੇਜਿਆ ਸੀ, ਮੈਂ ਉਸੇ ਦਿਨ ਦੀਦੀ ਨੂੰ ਸੱਚ ਦੱਸ ਦਿੱਤਾ ਸੀ। ਮੈਂ ਉਸ ਤੋਂ ਕੁਝ ਨਹੀਂ ਲੁਕੋਇਆ। ਦੀਦੀ ਨੇ ਮੈਨੂੰ ਇਹ ਸਾਰਾ ਡਰਾਮਾ ਕਰਨ ਲਈ ਕਿਹਾ ਤਾਂ ਜੋ ਉਹ ਤੁਹਾਡੀ ਅਸਲੀਅਤ ਜਾਣ ਸਕੇ, ਪਰ ਤੁਸੀਂ ਕੀ ਕੀਤਾ? ਉਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ। ਇਸ ਲਈ ਤੁਹਾਡਾ ਧੰਨਵਾਦ ਕਿ ਤੂੰ ਮੈਨੂੰ ਸਾਜ਼ਿਸ਼ ਬਾਰੇ ਪਹਿਲਾਂ ਹੀ ਦੱਸ ਦਿੱਤਾ ਸੀ ਅਤੇ ਮੈਂ ਦੀਦੀ ਨੂੰ ਚੇਤਾਵਨੀ ਦਿੱਤੀ। ਜਿਸ ਸਮੇਂ ਤੁਸੀਂ ਦੀਦੀ ਲਈ ਆਈਸਕ੍ਰੀਮ ਖਰੀਦਣ ਗਏ, ਉਸੇ ਸਮੇਂ ਮੈਂ ਤੁਹਾਡੇ ਪਿੱਛੇ ਦੂਜੇ ਪਾਸਿਓਂ ਆਈਸਕ੍ਰੀਮ ਲੈ ਆਈ ਸੀ ਅਤੇ ਦੀਦੀ ਨੂੰ ਦੇ ਦਿੱਤੀ ਅਤੇ ਜਦੋਂ ਤੁਸੀਂ ਆਈਸਕ੍ਰੀਮ ਲੈ ਕੇ ਆਏ ਤਾਂ ਦੀਦੀ ਨੇ ਆਈਸਕ੍ਰੀਮ ਬਦਲ ਦਿੱਤੀ ਤੇ ਖਾਣੀ ਸ਼ੁਰੂ ਕਰ ਦਿੱਤੀ, ਪਰ ਉਹ ਹੁਣ ਪਰਛਾਵੇਂ ਬਣ ਕੇ ਤੈਨੂੰ ਡਰਾਉਣ ਲਈ ਵਾਰ-ਵਾਰ ਆਉਂਦੀ ਸੀ। ਮੈਂ ਆਪਣੀ ਸਾਲੀ ਦੀਆਂ ਗੱਲਾਂ ਸੁਣ ਕੇ ਹੈਰਾਨ ਰਹਿ ਗਿਆ। ਮੈਂ ਖੁਦ ਇੱਕ ਚਾਲ ਖੇਡ ਰਿਹਾ ਸੀ, ਪਰ ਮੈਨੂੰ ਪਤਾ ਨਹੀਂ ਸੀ ਕਿ ਮੇਰੇ ਨਾਲ ਇੰਨੀ ਵੱਡੀ ਖੇਡ ਖੇਡੀ ਜਾ ਰਹੀ ਹੈ। ਮੇਰਾ ਪੂਰਾ ਸਰੀਰ ਕੰਬ ਰਿਹਾ ਸੀ। ਮੈਂ ਆਪਣੇ ਚਿਹਰੇ ਤੋਂ ਪਸੀਨਾ ਪੂੰਝਿਆ ਅਤੇ ਘਬਰਾਹਟ ਭਰੀਆਂ ਅੱਖਾਂ ਨਾਲ ਆਪਣੀ ਪਤਨੀ ਵੱਲ ਦੇਖਿਆ ਤੇ ਥਾਣੇਦਾਰ ਵੱਲ ਵੀ, ਜੋ ਮੈਨੂੰ ਹੱਥਕੜੀ ਲਗਾ ਕੇ ਜੇਲ੍ਹ ਲੈ ਗਿਆ। ਮੇਰੀ ਪਤਨੀ ਨੇ ਮੈਨੂੰ ਘਰੋਂ ਕੱਢ ਦਿੱਤਾ। ਮੈਨੂੰ ਸਿਰਫ 1 ਸਾਲ ਦੀ ਸਜ਼ਾ ਹੋਈ, ਕਿਉਂਕਿ ਮੇਰੀ ਪਤਨੀ ਜਿੰਦਾ ਸੀ, ਇਸ ਲਈ ਮੇਰੀ ਸਜ਼ਾ ਬਚ ਗਈ, ਨਹੀਂ ਤਾਂ ਮੈਨੂੰ ਉਮਰ ਕੈਦ ਦੀ ਸਜ਼ਾ ਹੋ ਜਾਣੀ ਸੀ। 1 ਸਾਲ ਦੀ ਸਜ਼ਾ ਕੱਟ ਕੇ ਜਦੋਂ ਮੈਂ ਘਰ ਆਇਆ ਤਾਂ ਮੇਰੀ ਪਤਨੀ ਨੇ ਮੇਰੇ ਲਈ ਦਰਵਾਜ਼ਾ ਨਹੀਂ ਖੋਲ੍ਹਿਆ। ਉਸ ਨੇ ਸਾਫ਼ ਕਿਹਾ ਸੀ ਕਿ ਹੁਣ ਤੁਸੀਂ ਮੇਰੇ ਲਈ ਮਰ ਚੁੱਕੇ ਹੋ, ਮੈਂ ਸਾਰੀ ਉਮਰ ਤੇਰੀ ਵਿਧਵਾ ਬਣ ਕੇ ਗੁਜ਼ਾਰਾਂਗੀ। ਮੈਂ ਜਾਣਦਾ ਹਾਂ ਕਿ ਮੇਰੇ ਕੀਤੇ ਲਈ ਕੋਈ ਮਾਫ਼ੀ ਨਹੀਂ ਸੀ, ਪਰ ਫਿਰ ਵੀ ਮੈਂ ਹਰ ਰੋਜ਼ ਆਪਣੀ ਪਤਨੀ ਤੋਂ ਮਾਫ਼ੀ ਮੰਗਣ ਲਈ ਘਰ ਜਾਂਦਾ ਹਾਂ, ਪਰ ਮੇਰੀ ਪਤਨੀ ਨੇ ਮੈਨੂੰ ਮਾਫ਼ ਨਹੀਂ ਕੀਤਾ। ਮੇਰੀ ਮਾਂ, ਮੇਰੀ ਪਤਨੀ ਅਤੇ ਮੇਰੇ ਬੱਚੇ ਹੁਣ ਉਸ ਦੇ ਘਰ ਰਹਿ ਰਹੇ ਹਨ ਅਤੇ ਮੈਂ ਦਰ-ਦਰ ਠੋਕਰ ਖਾ ਰਿਹਾ ਹਾਂ। ਮੈਂ ਸਮਝ ਗਿਆ ਹਾਂ ਕਿ ਹੀਰੇ ਨੂੰ ਠੁਕਰਾ ਕੇ ਮੈਂ ਕੋਲੇ ਨੂੰ ਪ੍ਰਾਪਤ ਕਰਨ ਦੀ ਕੋਸ਼ਿਸ਼ ਕੀਤੀ ਸੀ। ਸੋ ਦੋਸਤੋ, ਅੱਜ ਦੀ ਸਾਡੀ ਇਹ ਕਹਾਣੀ ਸੀ, ਤੁਹਾਨੂੰ ਕਿਵੇਂ ਲੱਗੀ? ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਦਿਓ। ਜੇਕਰ ਤੁਹਾਨੂੰ ਕਹਾਣੀ ਚੰਗੀ ਲੱਗੀ ਤਾਂ ਕਿਰਪਾ ਕਰਕੇ ਇਸ ਤਰ੍ਹਾਂ ਦੀਆਂ ਹੋਰ ਕਹਾਣੀਆਂ ਸੁਣਨ ਲਈ ਸਾਡੇ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਕਰਿਓ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਬਹੁਤ ਬਹੁਤ ਧੰਨਵਾਦ।